ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਸਿਮਰਨ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕਰਕੇ ਨਵਜੋਤ ਸਿੰਘ ਸਿੱਧੂ ਨੇ ਜਿੱਦਾਂ ਪੰਜਾਬ ਦੀ ਸਿਆਸੀ ਹਲਚਲ ਵਧਾ ਦਿੱਤੀ ਸੀ, ਉਸੇ ਤਰ੍ਹਾਂ ਹੁਣ ਉਹਨਾਂ ਦੀ ਪਤਨੀ ਵੀ ਅੰਮ੍ਰਿਤਸਰ ਦੀ ਰਾਜਨੀਤੀ 'ਚ ਐਕਟਿਵ ਨਜ਼ਰ ਆ ਰਹੇ ਨੇ। ਹਾਲਾਂਕਿ ਨਵਜੋਤ ਕੌਰ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਉਹ ਅੰਮ੍ਰਿਤਸਰ ਈਸਟ ਤੋਂ 2027 ਦੀਆਂ ਵਿਧਾਨ ਸਭਾ ਚੋਣਾਂ ਲੜਨਗੇ, ਭਾਵੇਂ ਪਾਰਟੀ ਉਹਨਾਂ ਨੂੰ ਟਿਕਟ ਦੇਵੇ ਜਾਂ ਨਾ ਦੇਵੇ। ਇਸੇ ਦੇ ਨਾਲ ਹੀ ਉਹਨਾਂ ਨੇ ਇੱਕ ਵਾਰ ਫੇਰ ਆਪਣੀ ਹੀ ਪਾਰਟੀ ਦੇ ਆਗੂਆਂ ਨੂੰ ਘੇਰਨਾ ਵੀ ਸ਼ੁਰੂ ਕਰ ਦਿੱਤਾ ਹੈ। ਹਾਲ ਹੀ ਵਿੱਚ ਕਾਂਗਰਸ ਪਾਰਟੀ ਨੇ ਅੰਮ੍ਰਿਤਸਰ ਪੂਰਬੀ ਦੀ ਵਾਗਡੋਰ ਸਾਬਕਾ ਸੰਸਦ ਮੈਂਬਰ ਜਸਬੀਰ ਡਿੰਪਾ ਨੂੰ ਸੌਂਪੀ। ਕੱਲ ਡਿੰਪਾ ਕਾਂਗਰਸ ਅੰਮ੍ਰਿਤਸਰ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਸ਼ਿਵਾਨੀ ਸ਼ਰਮਾ ਨੂੰ ਮਿਲਣ ਪਹੁੰਚੇ ਸੀ। ਸ਼ਿਵਾਨੀ ਸ਼ਰਮਾ ਦੇ ਪਤੀ ਐਡਵੋਕੇਟ ਸੰਦੀਪ ਸ਼ਰਮਾ ਨੇ ਜਸਬੀਰ ਡਿੰਪਾ ਵਾਲਾ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਤੇ ਇਸੇ ਵਿੱਚ ਸੀਨੀਅਰ ਕਾਂਗਰਸੀ ਆਗੂ ਨੂੰ ਟੈਗ ਵੀ ਕਰ ਦਿੱਤਾ। ਉਸੇ ਤੇ ਡਾਕਟਰ ਨਵਜੋਤ ਕੌਰ ਨੇ ਇੱਕ ਟਿੱਪਣੀ ਦੇ ਨਾਲ ਇਸ ਪੋਸਟ ਤੇ ਨਿਸ਼ਾਨਾ ਸਾਧਿਆ। ਉਹਨਾਂ ਲਿਖਿਆ ਹੈ ਕਿ ਅਕਾਲੀ ਦਲ ਮਜੀਠੀਆ ਟੀਮ। ਦੇਖਿਆ ਜਾਏ ਤਾਂ ਨਵਜੋਤ ਸਿੱਧੂ ਵੀ ਅਕਸਰ ਆਪਣੀ ਹੀ ਪਾਰਟੀ ਦੇ ਨੇਤਾਵਾਂ ਤੇ ਹਮਲਾ ਬੋਲਦੇ ਨਜ਼ਰ ਆਉਂਦੇ ਸੀ। ਕਿਹਾ ਜਾਂਦਾ ਹੈ ਕਿ ਸਾਬਕਾ ਸੀਐਮ ਅਮਰਿੰਦਰ ਸਿੰਘ ਨੇ ਵੀ ਇਸੇ ਕਾਰਨ ਅਹੁਦਾ ਤੇ ਫੇਰ ਪਾਰਟੀ ਛੱਡੀ ਸੀ। 2022 ਦੀਆਂ ਚੋਣਾਂ ਦੌਰਾਨ ਸਿੱਧੂ ਦੀ ਚੰਨੀ ਦੇ ਨਾਲ ਵੀ ਤਿੱਖੀ ਆਮੋ ਸਾਹਮਣੇ ਹੋਈ ਸੀ ਤੇ ਮਾਹਰਾਂ ਦਾ ਕਹਿਣਾ ਹੈ ਕਿ ਮੁੱਖ ਕਾਰਨ ਇਹੀ ਰਿਹਾ ਕਿ 2022 ਦੇ ਵਿੱਚ ਕਾਂਗਰਸ ਦੀ ਹਾਰ ਹੋਈ, ਕਿਉਂਕਿ ਕਾਂਗਰਸ ਦੀ ਅੰਦਰੂਨੀ ਕਲਹ ਸਾਹਮਣੇ ਆ ਗਈ ਸੀ। ਹੁਣ ਇੱਕ ਵਾਰੀ ਫੇਰ ਉਹਨਾਂ ਦੀ ਪਤਨੀ ਵੱਲੋਂ ਆਪਣੀ ਹੀ ਪਾਰਟੀ ਦੇ ਨੇਤਾਵਾਂ ਤੇ ਤੰਜ ਕੱਸਣਾ ਸ਼ੁਰੂ ਹੋ ਗਿਆ। ਤਾਂ ਕੀ ਇੱਕ ਵਾਰ ਫੇਰ ਕਾਂਗਰਸ ਦੀ ਅੰਦਰੂਨੀ ਕਲਹ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ? ਕੀ ਪ੍ਰਿਯੰਕਾ ਗਾਂਧੀ ਦੇ ਨਾਲ ਸਿੱਧੂ ਦੀ ਮੁਲਾਕਾਤ ਤੋਂ ਬਾਅਦ ਉਹਨਾਂ ਦੀ ਪਤਨੀ ਨੂੰ ਫ੍ਰੀ ਹੈਂਡ ਮਿਲ ਗਿਆ? ਅੰਮ੍ਰਿਤਸਰ ਈਸਟ ਦੀ ਸੀਟ ਤੇ ਸਿੱਧੂ ਅਤੇ ਉਹਨਾਂ ਦੀ ਪਤਨੀ ਕਿੰਨਾ ਪ੍ਰਭਾਵ ਪਾ ਸਕਦੇ ਨੇ, ਇਸੇ ਤੇ ਅੱਜ ਕਰਾਂਗੇ ਚਰਚਾ। ਤੇ ਨਵਜੋਤ ਕੌਰ ਸਿੱਧੂ 2027 ਵਿੱਚ ਆਪਣੀ ਸਿਆਸੀ ਕਿਸਮਤ ਅਜ਼ਮਾਉਣ ਦਾ ਬਿਗਲ ਫੂਕ ਚੁੱਕੇ ਨੇ। ਹਾਲਾਂਕਿ ਵੱਡੀ ਗੱਲ ਜੋ ਉਹਨਾਂ ਵੱਲੋਂ ਕਹੀ ਗਈ ਉਹ ਇਹ ਕਿ ਭਾਵੇਂ ਕਾਂਗਰਸ ਪਾਰਟੀ ਟਿਕਟ ਦੇਵੇ ਭਾਵੇਂ ਨਾ ਦੇਵੇ, ਨਵਜੋਤ ਸਿੱਧੂ 2027 ਚ ਅੰਮ੍ਰਿਤਸਰ ਈਸਟ ਦੀ ਸੀਟ ਤੋਂ ਦਾਅਵਾ ਜ਼ਰੂਰ ਠੋਕਣਗੇ। ਹਾਲ ਹੀ 'ਚ ਜੇ ਗੱਲ ਕਰੀਏ ਤੇ ਨਿੱਜੀ ਤੌਰ ਤੇ ਕੈਂਸਰ ਨੂੰ ਹਰਾ ਕੇ ਨਵਜੋਤ ਕੌਰ ਸਿੱਧੂ ਜਿਹੜੇ ਨੇ ਉਹ ਦੁਬਾਰਾ ਐਕਟਿਵ ਹੋਏ ਨੇ ਤੇ ਰਾਜਨੀਤੀ 'ਚ ਦੁਬਾਰਾ ਐਕਟਿਵ ਨਜ਼ਰ ਆ ਰਹੇ ਨੇ। ਕੁਝ ਹੀ ਦਿਨ ਪਹਿਲਾਂ ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕਰਨ ਗਏ ਸੀ। ਮਾਹਿਰਾਂ ਦਾ ਕਹਿਣਾ ਹੈ ਕਿ ਪ੍ਰਿਯੰਕਾ ਗਾਂਧੀ ਦੇ ਵੱਲੋਂ ਕੋਈ ਨਾ ਕੋਈ ਆਸ਼ਵਾਸਨ ਜ਼ਰੂਰ ਦਿੱਤਾ ਗਿਆ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਅੰਮ੍ਰਿਤਸਰ 'ਚ ਇੰਨੀ ਐਕਟਿਵ ਨਜ਼ਰ ਆ ਰਹੀ ਹੈ। ਨਵਜੋਤ ਕੌਰ ਸਿੱਧੂ ਨੇ ਆਪਣੀ ਹੀ ਪਾਰਟੀ ਦੇ ਆਗੂਆਂ ਤੇ ਨਿਸ਼ਾਨਾ ਸਾਧਣਾ ਸ਼ੁਰੂ ਕਰ ਦਿੱਤਾ ਹੈ ਤੇ ਜਿਸ ਤਰੀਕੇ ਦੇ ਨਾਲ ਡਿੰਪਾ ਦੀ ਪੋਸਟ ਤੇ ਉਹਨਾਂ ਨੇ ਤੰਜ ਕੱਸਿਆ, ਉਹਨਾਂ ਕਿਹਾ ਹੈ ਅਕਾਲੀ ਦਲ ਮਜੀਠੀਆ ਟੀਮ, ਤੇ ਤੰਜ ਕੱਸਿਆ ਗਿਆ ਹੈ ਕਿ ਇਹ ਕਾਂਗਰਸੀ ਆਗੂ ਨਹੀਂ ਸਗੋਂ ਅਕਾਲੀ ਦਲ ਦੇ ਸਪੋਰਟਰ ਨੇ। ਹਾਲਾਂਕਿ ਇਸ ਪੋਸਟ ਤੇ ਇਹਨਾਂ ਦੇ ਕਮੈਂਟ ਤੋਂ ਬਾਅਦ ਹੋਰਨਾਂ ਲੋਕਾਂ ਦੇ ਵੀ ਕਮੈਂਟ ਦੇਖੇ ਜਾ ਸਕਦੇ ਨੇ। ਪਰ ਵੱਡੀ ਗੱਲ ਇੱਥੇ ਇਹ ਹੈ ਕਿ ਇੰਨਾ ਕੌਨਫੀਡੈਂਸ ਨਵਜੋਤ ਕੌਰ ਸਿੱਧੂ ਨੂੰ ਕਿ ਉਹ ਅੰਮ੍ਰਿਤਸਰ ਈਸਟ ਦੀ ਸੀਟ ਤੋਂ ਚੋਣਾਂ ਲੜਨਗੇ ਵੀ ਤੇ ਜਿੱਤਣਗੇ ਵੀ, ਇਸ ਦੇ ਪਿੱਛੇ ਦਾ ਮੁੱਖ ਕਾਰਨ ਕੀ ਮੰਨਿਆ ਜਾਏ ਕਿ ਆਖਰਕਾਰ ਉਹਨਾਂ ਨੇ ਇੰਨੀ ਵੱਡੀ ਗੱਲ ਕਹੀ ਕਿ ਜੇ ਕਾਂਗਰਸ ਉਹਨਾਂ ਨੂੰ ਟਿਕਟ ਦਿੰਦੀ ਵੀ ਹੈ, ਜੇ ਨਹੀਂ ਵੀ ਦਿੰਦੀ, ਤਾਂ ਵੀ ਉਹ ਅੰਮ੍ਰਿਤਸਰ ਈਸਟ ਤੋਂ ਚੋਣ ਜ਼ਰੂਰ ਲੜੇਗੀ। ਯਕੀਨੀ ਤੌਰ ਤੇ ਨਵਜੋਤ ਸਿੱਧੂ ਦੇ ਇਸ ਗੱਲ ਤੋਂ ਬਾਅਦ ਇਹ ਗੱਲ ਯਕੀਨੀ ਹੈ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦਿਲਚਸਪ ਹੋਣ ਵਾਲੀਆਂ ਨੇ। ਇਸੇ ਤੇ ਅੱਜ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਸਾਡੇ ਮਾਨਯੋਗ ਪੈਨਲਿਸਟ ਜੁੜ ਗਏ ਨੇ ਤੇ ਹੋਰ ਵੀ ਪੈਨਲਿਸਟ ਸਾਡੇ ਨਾਲ ਛੇਤੀ ਹੀ ਸ਼ਾਮਲ ਹੋਣਗੇ। ਫਿਲਹਾਲ ਸਾਡੇ ਨਾਲ ਅਮਰਜੀਤ ਜੀ ਨੇ, ਰਾਜਨੀਤਿਕ ਮਾਹਰ, ਤੇ ਨਾਲ ਸਾਡੇ ਜਸਪ੍ਰੀਤ ਨਰਵਾਲ ਜੀ ਨੇ, ਕਾਂਗਰਸ ਦੇ ਬੁਲਾਰੇ। ਸਭ ਤੋਂ ਪਹਿਲਾਂ ਮੈਂ ਅਮਰਜੀਤ ਜੀ ਤੁਹਾਡੇ ਕੋਲ ਆਉਂਦੀ ਹਾਂ। ਅਮਰਜੀਤ ਜੀ, ਜਿਸ ਤਰੀਕੇ ਦੇ ਨਾਲ ਨਵਜੋਤ ਸਿੱਧੂ ਵੱਲੋਂ ਕਿਹਾ ਗਿਆ ਕਿ ਉਹ ਅੰਮ੍ਰਿਤਸਰ ਈਸਟ ਦੀ ਚੋਣ ਲੜਨਗੇ 2027 ਦੇ ਵਿੱਚ, ਭਾਵੇਂ ਕਾਂਗਰਸ ਉਹਨਾਂ ਨੂੰ ਟਿਕਟ ਦੇਵੇ ਭਾਵੇਂ ਨਾ ਦੇਵੇ। ਕੁਝ ਦਿਨ ਪਹਿਲਾਂ ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕਰਕੇ ਆਉਂਦੇ ਨੇ, ਜਿਸ ਤੋਂ ਬਾਅਦ ਅਚਾਨਕ ਹੀ ਨਵਜੋਤ ਕੌਰ ਸਿੱਧੂ ਇੰਨੇ ਐਕਟਿਵ ਹੋ ਜਾਂਦੇ ਨੇ, ਵੱਡੇ ਬਿਆਨ ਦੇਣ ਲੱਗ ਜਾਂਦੇ ਨੇ। ਤੇ ਇਹ ਤਾਂ ਮੰਨਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਈਸਟ ਦਾ ਜਿਹੜਾ ਰਣ ਹੈ 2027 ਚ, ਉਹ ਬਹੁਤ ਜ਼ਿਆਦਾ ਘਮਸਾਨ ਵਾਲਾ ਹੋਣ ਵਾਲਾ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਕੌਨਫੀਡੈਂਸ ਦੇ ਨਾਲ ਦਾਅਵੇਦਾਰੀ ਠੋਕੀ ਜਾ ਰਹੀ ਹੈ, ਕੀ ਲੱਗਦਾ ਕਿ ਇਹ ਮਹਿਜ਼ ਓਵਰ ਕੌਨਫੀਡੈਂਸ ਹੈ ਜਾਂ ਫਿਰ ਕਿਤੇ ਨਾ ਕਿਤੇ ਕੋਈ ਆਸ਼ਵਾਸਨ ਜਿਹੜਾ ਹੈ ਕਾਂਗਰਸ ਵੱਲੋਂ ਨਵਜੋਤ ਕੌਰ ਸਿੱਧੂ ਨੂੰ ਜ਼ਰੂਰ ਦਿੱਤਾ ਗਿਆ?
ਸਿਮਰਨ ਜੀ, ਐਕਚੁਅਲੀ ਕੀ ਹੈ, ਸਾਰੀਆਂ ਪਾਰਟੀਆਂ ਹੁਣ 27 ਨੂੰ ਲੈ ਕੇ ਚੱਲ ਰਹੀਆਂ, ਸਾਰਿਆਂ ਦੀ ਦੌੜ 27 ਵੱਲ।
ਹੂੰ ਹੂੰ
ਮੌਜੂਦਾ ਸਮੇਂ ਨੂੰ ਕੋਈ ਦੇਖ ਹੀ ਨਹੀਂ ਰਿਹਾ। ਬਹੁਤ ਘੱਟ ਪਾਰਟੀਆਂ ਨੇ ਜਿਹੜੀਆਂ ਉਹ ਮੌਜੂਦਾ ਸਮੇਂ ਨੂੰ ਦੇਖਦੀਆਂ ਕਿ ਹੁਣ ਵਾਲਾ ਸਮਾਂ ਅਗਰ ਹੱਥ 'ਚ ਰਹੇਗਾ ਤੇ ਫਿਰ 27 ਸਾਡੇ ਹੱਥ 'ਚ ਆਉਣਾ, ਉਵੇਂ ਤੇ ਜਿਹੜਾ 27 ਆ ਉਹ ਕਿਸੇ ਦੇ ਹੱਥ 'ਚ ਆਉਣ ਵਾਲਾ ਨਹੀਂ।
ਹੂੰ ਹੂੰ
ਤੇ ਸਾਰਿਆਂ ਦੀ ਜ਼ਮੀਨ ਜਿਹੜੀ ਆ ਉਹ ਖਿਸਕੀ ਹੋਈ ਆ, ਭਾਵੇਂ ਕੋਈ ਵੀ ਪਾਰਟੀ ਹੈ, ਉਹਨਾਂ ਦੀ ਜ਼ਮੀਨ ਪੰਜਾਬ 'ਚ ਖਿਸਕੀ।
ਹੂੰ
ਔਰ ਸਭ ਤੋਂ ਵੱਡਾ ਫੈਕਟ
ਜਿਹੜਾ ਇੱਥੇ ਉਹ ਇਸ ਵੇਲੇ ਜਿਹੜਾ ਹੈ ਉਹ ਅੰਮ੍ਰਿਤਪਾਲ ਦਾ ਚੱਲ ਰਿਹਾ। ਉਹ ਅੰਮ੍ਰਿਤਸਰ ਔਰ ਮਾਝਾ ਜਿਹੜਾ ਪੂਰਾ ਹੈ, ਉਹਦੇ ਵਿੱਚ ਤੇ ਖਾਸ ਕਰ ਜਿਹੜਾ ਫੈਕਟ ਹੈ ਉਹ ਅੰਮ੍ਰਿਤਪਾਲ ਦਾ ਜਿਹੜਾ ਹੈ ਉਹ ਜ਼ਿਆਦਾ ਹਾਵੀ ਦਿਖਾਈ ਦੇ ਰਿਹਾ, ਉਹ ਡੇ ਬਾਈ ਡੇ ਵੱਧਦਾ ਜਾ ਰਿਹਾ।
ਜੀ ਹੂੰ
ਹੁਣ ਜਿਹੜੀ ਕਾਂਗਰਸ ਨੇ ਇਹ ਨਵਜੋਤ ਸਿੱਧੂ ਜੀ ਵਾਲਾ ਪੈਂਤੜਾ ਜਿਹੜਾ ਉਹ ਖੇਡ ਰਹੀ ਹੈ ਕਾਂਗਰਸ, ਉਹ ਬੜਾ ਸੋਚ ਸਮਝ ਕੇ ਖੇਡਦੀ ਹੈ।
ਹੂੰ
ਹਾਂ, ਥੋੜੇ ਦਿਨਾਂ ਨੂੰ ਤੁਹਾਨੂੰ ਨਵਜੋਤ ਸਿੱਧੂ ਜੀ ਆਪ ਵੀ ਮੈਦਾਨ 'ਚ ਨਜ਼ਰ ਆਉਣਗੇ, ਦੇਖਿਓ ਥੋੜੇ ਦਿਨਾਂ ਤੱਕ ਦੇਖਿਓ ਨਵਜੋਤ ਸਿੱਧੂ ਜੀ ਆਪ ਮੈਦਾਨ 'ਚ ਹੋਣਗੇ।
ਹੂੰ ਹੂੰ ਹੂੰ
ਤੇ ਇਕੱਲੇ ਨਵਜੋਤ ਕੌਰ ਸਿੱਧੂ ਜੀ ਨੂੰ ਨਾ ਦੇਖੋ ਤੁਸੀਂ ਕਿ ਉਹ ਆ ਰਹੇ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ ਨਵਜੋਤ ਸਿੱਧੂ ਜੀ ਮੈਦਾਨ ਦੇ ਵਿੱਚ ਹੋਣਗੇ।
ਹੂੰ
ਔਰ ਕਾਂਗਰਸ ਇਹ ਗੱਲ ਸਮਝ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਇੱਕਾ ਦੁੱਕਾ ਲੀਡਰਾਂ ਨੂੰ ਛੱਡ ਕੇ ਪੰਜਾਬ ਕਾਂਗਰਸ ਨੂੰ ਕੰਟਰੋਲ ਕਰਨਾ ਇੰਨਾ ਸੌਖਾ ਨਹੀਂ ਹੈ। ਔਰ ਪੰਜਾਬ ਦੇ ਲੋਕ ਜੋ ਨੇ ਉਹ ਥੋੜਾ ਬਹੁਤ ਨਾ ਕਹੀਏ, ਜ਼ਿਆਦਾ ਹੀ ਮੈਂ ਕਹੂੰਗਾ, ਨਵਜੋਤ ਸਿੱਧੂ ਦੇ ਉੱਤੇ ਵਿਸ਼ਵਾਸ ਵੀ ਕਰਦੇ, ਇਹ ਵੀ ਗੱਲ।
ਹੂੰ ਹੂੰ ਬਿਲਕੁਲ, ਯਾਨੀ ਕਿ ਫੈਨ ਫੋਲੋਇੰਗ ਹੈ ਉਹਨਾਂ ਦੀ। ਉਹ ਭਾਵੇਂ ਇੱਕ ਸਟਾਰ ਨੇ ਤਾਂ ਕਰਕੇ ਹੈ, ਭਾਵੇਂ ਉਹ ਲੋਕਲ ਲੀਡਰ ਰਹੇ ਨੇ, ਸਰਗਰਮ ਰਹੇ ਨੇ ਚੋਣਾਂ 'ਚ ਤਾਂ ਕਰਕੇ, ਲੇਕਿਨ ਫੈਨ ਫੋਲੋਇੰਗ ਨਵਜੋਤ ਸਿੱਧੂ ਦੀ ਹੈ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੇ ਜਸਪ੍ਰੀਤ ਨਰਵਾਲ ਜੀ ਸਾਡੇ ਨਾਲ ਨੇ, ਕਾਂਗਰਸ ਦੇ ਬੁਲਾਰੇ। ਜਸਪ੍ਰੀਤ ਨਰਵਾਲ ਜੀ, ਜੇ ਗੱਲ ਸਿੱਧੂ ਜੋੜੇ ਦੀ ਕਰੀਏ ਤਾਂ ਪਹਿਲਾਂ ਅਕਾਲੀ ਭਾਜਪਾ ਗਠਬੰਧਨ, ਫਿਰ ਕੁਝ ਹੋਰ, ਫਿਰ ਕੁਝ ਹੋਰ, ਤੇ ਹੁਣ ਫਿਰ ਕਾਂਗਰਸ ਦੀ ਸੀਟ ਤੋਂ ਚੋਣ ਲੜਨ ਦਾ ਜਿਹੜਾ ਹੈ ਉਹ ਜ਼ਾਹਰ ਕਰ ਰਹੇ ਨੇ ਆਪਣਾ ਇੰਟਰਸਟ। ਪਰ ਇਹ ਵੀ ਨਾਲ ਉਹਨਾਂ ਨੇ ਕਹਿ ਦਿੱਤਾ ਹੈ ਕਿ ਜੇ ਕਾਂਗਰਸ ਨਹੀਂ ਟਿਕਟ ਦੇਵੇਗੀ ਤਾਂ ਵੀ ਨਵਜੋਤ ਕੌਰ ਸਿੱਧੂ ਅੰਮ੍ਰਿਤਸਰ ਈਸਟ ਤੋਂ ਚੋਣ ਜ਼ਰੂਰ ਲੜਨਗੇ। ਹਾਲਾਂਕਿ ਇੱਕ ਵਾਰੀ ਜਿੱਤ ਵੀ ਚੁੱਕੇ ਨੇ, ਭਾਵੇਂ ਭਾਜਪਾ ਦੇ ਚੋਣ ਚਿੰਨ੍ਹ ਥੱਲੇ ਉਹਨਾਂ ਨੇ ਵੋਟ ਲੜੀ ਸੀ, ਪਰ ਉਸ ਵੇਲੇ ਉਹ ਜਿੱਤੇ ਸੀਗੇ। ਤੇ ਕਿੰਨਾ ਕੁ ਟਫ ਇਹ ਕੰਪੀਟੀਸ਼ਨ ਤੁਸੀਂ ਮੰਨਦੇ ਹੋ ਅੰਮ੍ਰਿਤਸਰ ਨੂੰ? ਤੇ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਕਿਹਾ ਗਿਆ ਕਿ ਕਾਂਗਰਸ ਟਿਕਟ ਦੇਵੇ ਭਾਵੇਂ ਨਾ ਦੇਵੇ, ਤੇ ਕੀ ਲੱਗਦਾ ਤੁਹਾਨੂੰ ਉਹਨਾਂ ਨੂੰ, ਉਹਨਾਂ ਦਾ ਕੌਨਫੀਡੈਂਸ ਦੇਖ ਕੇ ਜਾਂ ਜਿੱਦਾਂ ਸਾਡੇ ਰਾਜਨੀਤਿਕ ਮਾਹਰ ਨੇ ਕਿਹਾ ਉਹਨਾਂ ਦੀ ਫੈਨ ਫੋਲੋਇੰਗ ਦੇਖ ਕੇ ਉਹਨਾਂ ਨੂੰ ਟਿਕਟ ਦਿੱਤਾ ਜਾਏਗਾ?
ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ, ਸਾਰੇ ਪੈਨਲਿਸਟ ਨੂੰ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ।
ਦੇਖੋ ਮੈਮ, ਗੱਲ ਇਸ ਤਰੀਕੇ ਦੇ ਨਾਲ ਹੈ ਕਿ ਜੇ ਅੱਜ ਆਪਾਂ ਗੱਲ ਕਰੀਏ ਨਵਜੋਤ ਕੌਰ ਸਿੱਧੂ ਦੀ ਤੇ ਨਵਜੋਤ ਸਿੰਘ ਸਿੱਧੂ ਦੀ, ਇਹ ਪਹਿਲਾਂ ਵੀ ਕਾਂਗਰਸ ਦੇ ਵਿੱਚ ਹੀ ਸੀਗੇ, ਬਸ ਐਕਟਿਵ ਨਹੀਂ ਸੀਗੇ।
ਹੂੰ
ਦੇਖੋ, ਜਿਸ ਵੇਲੇ ਐਕਟਿਵ ਨਹੀਂ ਹੁੰਦੇ ਤਾਂ ਬੰਦਾ ਫਿਰ, ਇੱਕ ਉਹਨਾਂ ਦੀ ਬਿਮਾਰੀ ਸੀਗੀ, ਸੋ ਪ੍ਰਮਾਤਮਾ ਨੇ ਉਹਨਾਂ ਨੂੰ ਜਿਹੜਾ ਕਿ ਤੰਦਰੁਸਤੀ ਦੁਬਾਰਾ ਤੋਂ ਬਖਸ਼ੀ ਹੈ, ਉਹ ਦੁਬਾਰਾ ਤੋਂ ਜਿਹੜਾ ਲੋਕਾਂ ਦੇ ਵਿੱਚ ਉਤਰੇ ਨੇ, ਵਧੀਆ ਗੱਲ ਹੈ।
ਹੂੰ
ਔਰ ਜਿੱਥੇ ਤੱਕ ਗੱਲ ਰਹਿ ਜਾਂਦੀ ਹੈ ਦੇਖੋ ਸੀਟਸ ਦੀ, ਦੇਖੋ ਕਾਂਗਰਸ ਪਾਰਟੀ ਦੇ ਵਿੱਚ ਪਹਿਲਾਂ ਕੋਈ ਵੀ ਡਿਸਾਈਡਡ ਨਹੀਂ ਹੁੰਦਾ। ਇਹਦੇ ਵਿੱਚ ਦੇਖੋ ਹਰ ਬੰਦਾ ਜਿਹੜਾ ਉਸ ਏਰੀਏ ਦਾ ਰਹਿਣ ਵਾਲਾ ਹੈ, ਉਹ ਉਸ ਸੀਟ ਦੇ ਉੱਤੇ ਆਪਣਾ ਜਿਹੜਾ ਕਿ ਦਾਅਵੇਦਾਰੀ ਪੇਸ਼ ਕਰ ਸਕਦਾ।
ਹੂੰ
ਉਸ ਤੋਂ ਬਾਅਦ ਵਿੱਚ ਸਿਲੈਕਸ਼ਨ ਹੁੰਦੀ ਹੈ। ਸੋ ਇਸ ਕਰਕੇ ਹਲੇ ਬਹੁਤ ਸਮਾਂ ਪਿਆ, ਇਹ ਟੂ ਅਰਲੀ ਆ ਕਹਿਣ ਨੂੰ ਕਿ ਇਹ ਚੀਜ਼ਾਂ ਦੇ ਵਿੱਚ।
ਠੀਕ ਹੈ, ਠੀਕ ਹੈ ਜਸਪ੍ਰੀਤ ਜੀ, ਇਹ ਤਾਂ ਇੱਕ ਬੇਸਿਕ ਜਿਹਾ ਸਵਾਲ ਸੀਗਾ, ਲੇਕਿਨ ਜਿਹੜੀ ਵਿਚਲੀ ਗੱਲ ਹੈ ਉਹ ਇਹ ਕਿ ਪਹਿਲਾਂ ਨਵਜੋਤ ਸਿੰਘ ਸਿੱਧੂ ਵੀ ਦੇਖਿਆ ਜਾਏ ਤੇ ਆਪਣੀ ਪਾਰਟੀ ਦੇ ਲੀਡਰਾਂ ਤੇ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਸੀ, ਤੇ ਹੁਣ ਡਿੰਪੀ ਦੀ ਜਿਹੜੀ ਪੋਸਟ ਦੇ ਥੱਲੇ ਨਵਜੋਤ ਕੌਰ ਸਿੱਧੂ ਦਾ ਕਮੈਂਟ ਆਇਆ, ਉਹਨਾਂ ਨੇ ਆਪਣੀ ਪਾਰਟੀ ਦੇ ਲੀਡਰਾਂ ਨੂੰ ਕਿਹਾ ਕਿ ਇਹ ਅਕਾਲੀ ਦਲ ਨੇ, ਇਹ ਭਾਜਪਾ ਦਾ ਮਜੀਠੀਆ ਦਾ ਗੁੱਟ ਹੈ, ਭਾਜਪਾ ਦਾ ਨਹੀਂ ਮਜੀਠੀਆ ਦਾ ਗੁੱਟ ਹੈ, ਅਕਾਲੀ ਦਲਾਂ ਦਾ ਗੁੱਟ ਹੈ। ਇੱਕ ਵਾਰੀ ਫੇਰ ਅੰਮ੍ਰਿਤਸਰ ਈਸਟ ਦੀ ਸੀਟ ਤੋਂ ਇਹ ਕਾਂਗਰਸ ਦੀ ਜਿਹੜੀ ਆਪਸੀ ਫੁੱਟ ਹੈ ਉਹ ਸਾਹਮਣੇ ਆਉਣ ਲੱਗੀ।
ਨਹੀਂ, ਇਹ ਫੁੱਟ ਨਹੀਂ ਹੈ। ਦੇਖੋ, ਜਦੋਂ ਤੁਸੀਂ ਕਿਤੇ ਇਲੈਕਸ਼ਨ ਲੜੇ ਹੁੰਦੇ ਆ, ਉਸ ਤੋਂ ਬਾਅਦ ਜੋ ਥੋੜੇ ਵਾਲੇ ਮਨਮਟਾਵ ਹੋ ਜਾਂਦੇ, ਉਹ ਤਾਂ ਕੋਈ ਗੱਲ ਨਾਰਮਲ ਹੈ, ਹਰ ਇੱਕ ਪਾਰਟੀ ਦੇ ਵਿੱਚ ਹੁੰਦਾ। ਜਿੱਥੇ ਸਿੱਧੂ ਸਾਹਿਬ
ਜਸਪ੍ਰੀਤ ਜੀ, ਇੰਨਾ ਮਨਮੁਟਾਵਾਂ ਕਰਕੇ 2022 ਦੀਆਂ ਚੋਣਾਂ ਕਾਂਗਰਸ ਹਾਰ ਗਈ ਸੀ, ਤੁਸੀਂ ਮਾੜੇ ਮੋਟੇ ਮਨਮੁਟਾਵ ਕਹਿ ਰਹੇ ਹੋ?
ਨਹੀਂ, ਦੇਖੋ ਇਹ ਕੋਈ ਵੀ ਹੁਣ ਜਿਹੜਾ ਤੁਸੀਂ ਫਿਊਚਰ ਤੋਂ ਦੇਖੋ ਕਿ ਉਹ ਪ੍ਰਿਯੰਕਾ ਜੀ ਨੂੰ ਮਿਲ ਕੇ ਆਏ ਨੇ ਸਿੱਧੂ ਸਾਹਿਬ, ਸੋ ਕੋਈ ਏਦਾਂ ਦੀ ਗੱਲ ਨਹੀਂ ਹੈ।
ਜੀ।
ਦੇਖੋ ਢਾਂਚਾ, ਕਾਂਗਰਸ ਦਾ ਢਾਂਚਾ ਮਜ਼ਬੂਤ ਹੈ। ਕਾਂਗਰਸ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਕਾਂਗਰਸ ਦੇ ਨੇ, ਉਹ ਮਿਹਨਤ ਕਰ ਰਹੇ ਨੇ, ਪ੍ਰਧਾਨ ਮਿਹਨਤ ਕਰ ਰਹੇ ਨੇ, ਔਰ ਉਸ ਦੇ ਨਾਲ ਨਾਲ ਕਾਂਗਰਸ ਦਾ ਜਿਹੜਾ ਢਾਂਚਾ ਨਵਾਂ, ਬਲਾਕ ਪੱਧਰ ਤੋਂ ਲੈ ਕੇ ਤੁਸੀਂ ਮੰਡਲਾਂ ਤੋਂ ਲੈ ਕੇ ਤੁਸੀਂ ਇੱਕ ਪੋਲਿੰਗ ਬੂਥ ਤੋਂ ਲੈ ਕੇ ਜਿਹੜਾ ਕਿ ਉਹ ਨਵਾਂ ਖੜਾ ਕੀਤਾ ਜਾ ਰਿਹਾ ਔਰ ਜਿਹੜੇ ਲੋਕ ਨੇ ਉਹ ਕਾਂਗਰਸ ਦੇ ਨਾਲ ਪੰਜਾਬ ਦੇ ਜੁੜ ਰਹੇ ਨੇ। ਸੋ ਇਦਾਂ ਦੀ ਕੋਈ ਗੱਲ ਨਹੀਂ ਹੈ, ਹਰ ਇੱਕ ਲੀਡਰ ਨੂੰ ਕੋਈ ਨਾ ਕੋਈ ਜ਼ਿੰਮੇਵਾਰੀ ਦਿੱਤੀ ਜਾਏਗੀ। ਨਵਜੋਤ ਕੌਰ ਸਿੱਧੂ ਜੀ ਨੂੰ ਵੀ ਉਹਨਾਂ ਦੀ ਸਿਹਤ ਦੇ ਬਾਬਤ ਜੇ ਉਹ ਬਿਲਕੁਲ ਕਾਇਮ ਹੋਣਗੇ ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋਏਗੀ ਤਾਂ ਉਹਨਾਂ ਨੂੰ ਜ਼ਿੰਮੇਵਾਰੀ ਕਾਂਗਰਸ ਜ਼ਰੂਰ ਦਿੱਤੀ ਜਾਏਗੀ।
ਠੀਕ ਹੈ, ਠੀਕ ਹੈ, ਉਹ ਹਾਈ ਕਮਾਂਡ ਦਾ ਡਿਸੀਜਨ ਹੈ ਕਿ ਉਹਨਾਂ ਨੂੰ ਟਿਕਟ ਦੇਣਾ ਹੈ ਜਾਂ ਕਿਹੜੀ ਜ਼ਿੰਮੇਵਾਰੀ ਦੇਣੀ ਹੈ, ਨਵਜੋਤ ਸਿੰਘ ਸਿੱਧੂ ਨੂੰ ਕਿਹੜੀ ਜ਼ਿੰਮੇਵਾਰੀ ਦੇਣੀ ਹੈ, ਇਹ ਹਾਈ ਕਮਾਂਡ ਦਾ ਕਾਲ ਹੈ। ਲੇਕਿਨ ਵੱਡੀ ਗੱਲ ਇੱਥੇ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਵੀ ਇਹੀ ਇਲਜ਼ਾਮ ਲੱਗਦੇ ਸੀ ਕਿ ਉਹ ਆਪਣੀ ਹੀ ਪਾਰਟੀ ਦੇ ਲੀਡਰਸ ਦੇ ਖਿਲਾਫ ਬੋਲਦੇ ਨੇ, ਉਹਨਾਂ ਦੇ ਕਰਕੇ ਹੀ ਅਮਰਿੰਦਰ ਸਿੰਘ ਨੇ ਪਾਰਟੀ ਛੱਡੀ, ਪਹਿਲਾਂ ਸੀਐਮ ਪਦ ਤੋਂ ਅਸਤੀਫਾ ਦਿੱਤਾ ਤੇ ਹੁਣ ਨਵਜੋਤ ਕੌਰ ਸਿੱਧੂ ਵੀ।
ਨਹੀਂ ਨਹੀਂ ਨਹੀਂ, ਉਹਨਾਂ ਦੇ ਕਰਕੇ ਕੈਪਟਨ ਅਮਰਿੰਦਰ ਸਿੰਘ ਦੇ ਕੋਈ ਆਪਣੇ ਮੁਫਾਦ ਸੀਗੇ। ਕੈਪਟਨ ਅਮਰਿੰਦਰ ਸਿੰਘ ਨੇ ਕੋਈ ਵੀ ਉਹਨਾਂ ਕਰਕੇ ਪਾਰਟੀ ਨਹੀਂ ਛੱਡੀ। ਗੱਲ ਤਾਂ ਇਹ ਹੈ ਕਿ ਪਾਰਟੀ ਨੇ 4.5 ਸਾਲ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਪ੍ਰਦੇਸ਼ ਦਾ ਮੁੱਖ ਮੰਤਰੀ ਬਣਾਈ ਰੱਖਿਆ, ਉਹਨਾਂ ਨੂੰ ਮੌਕਾ ਦਿੱਤਾ ਲੋਕਾਂ ਦੀ ਸੇਵਾ ਕਰਨ ਦਾ, ਅਸਫਲ ਉਹ ਰਹੇ ਨੇ।
ਠੀਕ ਹੈ, ਠੀਕ ਹੈ, ਉਹ ਤਾਂ ਪਹਿਲਾਂ ਵੀ ਸੀਐਮ ਤਾਂ ਪਹਿਲਾਂ ਵੀ ਰਹੇ ਨੇ, ਪਹਿਲਾਂ ਤਾਂ ਇਹੋ ਜਿਹੀ ਕੋਈ ਚੀਜ਼ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਉਹਨਾਂ ਨੇ ਅਹੁਦਾ ਛੱਡ ਦਿੱਤਾ ਹੋਵੇ। ਦੂਸਰੀ ਗੱਲ ਇਹ ਕਿ ਚੰਨੀ ਦੇ ਨਾਲ ਵੀ ਸਿੱਧੂ ਦੇ ਜਿਹੜੇ ਮਨਮੁਟਾਵ ਨੇ ਉਹ ਪਿਛਲੇ ਚੋਣਾਂ 'ਚ ਸਾਹਮਣੇ ਆਏ ਸੀ, ਜਿਹਨੂੰ ਸਾਫ਼ ਕਾਰਨ ਮੰਨਿਆ ਜਾਂਦਾ ਹੈ ਪਾਰਟੀ ਦੀ ਹਾਰ ਦਾ।
ਨਹੀਂ, ਦੇਖੋ, ਸਿੱਧੂ ਸਾਹਿਬ ਦੇ ਜੇ ਤੁਸੀਂ ਗੱਲ ਕਰੋ ਕਿ ਉਹਨਾਂ ਦੇ ਪਹਿਲਾਂ ਵੀ ਉਹ ਸੀਐਮ ਰਹੇ ਨੇ, ਆਪਣੇ ਕੈਪਟਨ ਸਾਹਿਬ ਪਹਿਲਾਂ ਵੀ ਰਹੇ ਨੇ।
ਅਮਰਿੰਦਰ ਜੀ, ਹਾਂ।
ਲੋਕ ਜਿਹੜੇ ਨੇ ਹਰ ਵਾਰੀ, ਦੇਖੋ ਜ਼ਮਾਨਾ ਬਹੁਤ ਤੇਜ਼ ਹੋ ਗਿਆ, ਸੋਸ਼ਲ ਮੀਡੀਆ ਬਹੁਤ ਵੱਧ ਗਿਆ ਹੈ। ਲੋਕ ਜਿਹੜੇ ਨੇ ਕਿ ਜਿਹੜੀ ਹੈ ਕਿ ਜੇ ਕਿਸੇ ਤੋਂ ਡਿਲੀਵਰੀ ਪੁਆਇੰਟ ਆ ਕਿ ਉਹ ਫਾਸਟ ਡਿਲੀਵਰੀ ਚਾਹੁੰਦੇ ਨੇ। ਸੋ ਜਿੱਥੇ ਕੈਪਟਨ ਸਾਹਿਬ ਲੋਕਾਂ ਦੀ ਨੂੰ ਉਸ ਵੇਲੇ ਨਹੀਂ ਕਰ ਪਾਏ, ਸੋ ਚੰਨੀ ਸਾਹਿਬ ਨੇ ਆਪਣੀ ਟੈਨਿਓਰ ਦੇ ਵਿੱਚ ਚਾਹੇ ਥੋੜਾ ਟਾਈਮ ਹੀ ਮਿਲਿਆ, ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਹੈ। ਔਰ ਜਿੱਥੇ ਤੱਕ ਤੁਸੀਂ ਫੈਕਟਰ ਗੱਲ ਕਰ ਰਹੇ ਹੋ ਸਰਕਾਰ ਨਾ ਆਉਣ ਦਾ, ਪੰਜਾਬ ਦੇ ਲੋਕ ਜਿਹੜੇ ਸੀਗੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਨਹੀਂ ਪਾਈਆਂ, ਭਾਜਪਾ ਨੂੰ ਨਹੀਂ ਪਾਈਆਂ, ਇਸੇ ਤਰੀਕੇ ਨਾਲ ਉਹਨਾਂ ਨੇ ਕਾਂਗਰਸ ਨੂੰ ਨਹੀਂ ਇਸ ਵਾਰ ਪਾਈਆਂ। ਉਹ ਦੇਖੋ, ਜਿਹੜੇ ਬੰਦਿਆਂ ਨੇ ਇੱਕ ਝਾਂਸਾ ਦੇ ਕੇ ਉਹਨਾਂ ਨੂੰ ਲੈ ਕੇ ਆਇਆ ਕਿ ਇਨਕਲਾਬ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਕਹਿ ਕੇ ਕਿ ਜਾਣੀ ਕਿ ਸੋਸ਼ਲ ਮੀਡੀਆ ਦਾ ਪੂਰਾ ਯੂਜ਼ ਕਰਕੇ ਲੋਕਾਂ ਨੂੰ ਇਨਫਲੂਐਂਸ ਕਰਕੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ, ਚਾਹੇ ਅੱਜ 16 ਮੈਡੀਕਲ ਕਾਲਜ ਦੀ ਗੱਲ ਲੈ ਲਓ, ਕਿਤੇ ਕਾਲਜ ਦੇ ਸਲਾਹ, ਚਾਹੇ ਮਹਿਲਾਵਾਂ ਨੂੰ ਜਿਹੜਾ ਹੈ ਕਿ 11-1100 ਰੁਪਈਆ ਦੇਣ ਦੀ ਗੱਲ ਕਰ ਲਓ, ਉਹ ਦਿਸ ਰਹੇ ਨੇ, ਚਾਹੇ ਹੋਰ ਲੋਕਾਂ ਦੇ ਨਾਲ ਜਿਹੜੇ ਨੇ ਮੇਜਰ ਵਾਅਦੇ ਕਰਕੇ ਜਿਹੜੀ ਇਹ ਸਰਕਾਰ ਬਣਾ ਕੇ ਗਏ ਨੇ, ਚਾਹੇ ਉਹ ਲਾਲ ਬੱਤੀ ਦੀ ਗੱਲ ਕਰੋ।
ਕਾਂਗਰਸ ਨੇ ਜਿਹੜੇ ਵਾਅਦੇ ਕੀਤੇ ਸੀ, ਜੋ ਮੈਨੀਫੈਸਟੋ ਸੀਗਾ ਜਸਪ੍ਰੀਤ ਜੀ, ਉਹ ਕਿਹੜਾ ਪੂਰਾ ਹੋਇਆ ਸੀ? ਚਲੋ ਸਾਡੇ ਨਾਲ ਬੁਲਾਰੇ ਭਾਜਪਾ ਦੇ ਵੀ ਜੁੜ ਗਏ ਨੇ, ਸੰਜੇ ਜੀ ਸਾਡੇ ਨਾਲ ਨੇ।
ਸਰ
ਸੰਜੇ ਕਪੂਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ News State Punjab Haryana Himachal ਤੇ। ਸੰਜੇ ਜੀ, 2027 ਦਾ ਰਨ ਜਿਹੜਾ ਆਲਮੋਸਟ ਸ਼ੁਰੂ ਹੋ ਚੁੱਕਿਆ ਹੈ ਤੇ ਹੁਣ ਜਿਸ ਤਰੀਕੇ ਦੇ ਨਾਲ ਸਾਡੇ ਰਾਜਨੀਤਿਕ ਮਾਹਿਰ ਅਮਰਜੀਤ ਜੀ ਨੇ ਕਿਹਾ ਕਿ ਸਾਰੀਆਂ ਪਾਰਟੀਆਂ ਦਾ ਹੁਣ ਫੋਕਸ ਜਿਹੜਾ 2027 ਤੇ ਹੈ, ਤੇ ਅੰਮ੍ਰਿਤਸਰ ਈਸਟ ਦੀ ਜੇ ਗੱਲ ਕਰੀਏ, ਹੁਣੇ ਨਵਜੋਤ ਸਿੰਘ ਸਿੱਧੂ ਜਾਂਦੇ ਨੇ, ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕਰਦੇ ਨੇ, ਉਸ ਤੋਂ ਬਾਅਦ ਆ ਕੇ ਉਹਨਾਂ ਦੀ ਧਰਮ ਪਤਨੀ ਇੱਕ ਐਲਾਨ ਕਰ ਦਿੰਦੇ ਕਿ ਅੰਮ੍ਰਿਤਸਰ ਈਸਟ ਤੋਂ ਉਹ ਚੋਣ ਲੜਨਗੇ। ਅੰਮ੍ਰਿਤਸਰ ਈਸਟ ਦੀ ਤੇ ਨਵਜੋਤ ਕੌਰ ਸਿੱਧੂ ਦੀ ਜੇ ਗੱਲ ਕਰੀਏ, ਕੋਈ ਵੀ ਜ਼ਮਾਨਾ ਹੋਇਆ ਕਰਦਾ ਸੀਗਾ ਜਦੋਂ ਨਵਜੋਤ ਕੌਰ ਸਿੱਧੂ ਭਾਜਪਾ ਦੀ ਟਿਕਟ ਤੇ ਉੱਥੋਂ ਚੋਣ ਲੜੇ ਸੀ ਤੇ ਜਿੱਤੇ ਵੀ ਸੀਗੇ। ਹੁਣ ਕਿਸ ਤਰੀਕੇ ਦੇ ਨਾਲ ਤੁਸੀਂ ਅੰਮ੍ਰਿਤਸਰ ਈਸਟ ਦੀ ਚੋਣ ਨੂੰ ਜਾਂ ਫਿਰ ਸੀਟ ਨੂੰ ਦੇਖਦੇ ਹੋ? ਕਿਉਂਕਿ ਦੇਖਿਆ ਜਾਏ ਤਾਂ ਭਾਜਪਾ ਵੀ ਪੂਰੀ ਤਿਆਰੀ ਕਰ ਰਹੀ ਹੈ 2027 ਦੀ ਕਿ ਇਸ ਵਾਰ ਕਿਤੇ ਨਾ ਕਿਤੇ, ਕਿਉਂਕਿ ਸਾਥ ਕਿਸੇ ਦਾ ਵੀ ਨਹੀਂ ਹੈ, ਅਕਾਲੀ ਦਲ ਦਾ ਵੀ ਸਾਥ ਨਹੀਂ, ਤੇ ਆਪਣੇ ਦਮ ਤੇ ਇਸ ਵਾਰੀ ਚੋਣ ਲੜਨੀ ਪਏਗੀ। ਕਿਸ ਤਰੀਕੇ ਦੇ ਨਾਲ ਤੁਸੀਂ ਨਵਜੋਤ ਕੌਰ ਸਿੱਧੂ ਦੀ ਇਸ ਗੱਲ ਨੂੰ ਦੇਖਦੇ ਹੋ?
ਦੇਖੋ, ਐਸਾ ਹੈਗਾ ਵਾ ਕਿ ਸਿਮਰਨ ਜੀ, ਜਿੱਥੋਂ ਤੱਕ ਤੇ ਮੇਰੀ ਨਾ ਆਵਾਜ਼ ਇਕੋ ਹੋ ਰਹੀ ਹੈ, ਜ਼ਰਾ ਠੀਕ
ਮੈਂ ਆਪਣੀ ਟੈਕਨੀਕਲ ਟੀਮ ਨੂੰ ਕਹੂੰਗੀ ਤੁਸੀਂ ਜ਼ਰਾ ਆਡੀਓ ਪਲੀਜ਼ ਚੈੱਕ ਕਰ ਲਓ, ਸਾਡੇ ਗੈਸਟ ਦੀ ਆਡੀਓ ਇਕੋ ਹੋ ਰਹੀ ਹੈ। ਸੰਜੇ ਜੀ, ਤੁਸੀਂ ਬੋਲੋ।
ਬੋਲਣਾ ਤੇ ਵਾਪਸ ਗੱਲ ਇਕੋ ਕਰ ਰਹੀ, ਮੈਂ ਸੁਣ ਨਹੀਂ ਪਾ, ਗੱਲ ਕਹਿ ਨਹੀਂ ਪਾ ਰਿਹਾ ਸਹੀ ਢੰਗ ਨਾਲ। ਇਹ ਪਲੀਜ਼ ਪਹਿਲੇ ਠੀਕ ਕਰਵਾ ਦਿਓ ਕਿਉਂਕਿ ਮੈਂ ਗੱਲ ਨਹੀਂ ਪਾ ਰਿਹਾ।
ਜੀ ਬਿਲਕੁਲ, ਉਹ ਸਾਡੀ ਟੈਕਨੀਕਲ ਟੀਮ ਕਰ ਰਹੀ ਹੈ। ਸੰਜੇ ਜੀ, ਤੁਸੀਂ ਆਪਣੀ ਗੱਲ ਰੱਖੋ।
ਐਸਾ ਹੈਗਾ ਵਾ ਕਿ ਜਿੱਥੋਂ ਤੱਕ ਨਵਜੋਤ ਕੌਰ ਸਿੱਧੂ ਜੀ ਦਾ ਈਸਟ ਕਨਸਟੀਚੁਐਂਸੀ ਤੋਂ ਇਲੈਕਸ਼ਨ ਲੜਨ ਦੀ ਗੱਲ ਹੈ, ਜ਼ਰੂਰ ਲੜਨਾ ਚਾਹੀਦਾ ਹੈ। ਬਾਕੀ ਉਹਨਾਂ ਨੂੰ ਟਿਕਟ ਮਿਲਣੀ ਹੈ ਜਾਂ ਨਹੀਂ ਮਿਲਣੀ ਹੈ, ਇਹ ਕਾਂਗਰਸ ਪਾਰਟੀ ਦਾ ਡਿਸੀਜਨ ਹੈ, ਇਹ 'ਚ ਭਾਰਤੀ ਜਨਤਾ ਪਾਰਟੀ ਦਾ ਕੋਈ ਰੋਲ ਨਹੀਂ ਹੈਗਾ।
ਹੂੰ ਹੂੰ
ਔਰ ਪਹਿਲੇ ਵੀ ਨਵਜੋਤ ਕੌਰ ਸਿੱਧੂ ਜੀ, ਨਵਜੋਤ ਸਿੱਧੂ ਜੀ ਉਸ ਕਨਸਟੀਚੁਐਂਸੀ ਨੂੰ ਰਿਪਰੈਜ਼ੈਂਟ ਕਰ ਚੁੱਕੇ ਹੋਏ ਹੈ।
ਠੀਕ ਹੈ।
ਸੋ ਡੈਫੀਨੇਟਲੀ ਜੇ ਉਸ ਕਨਸਟੀਚੁਐਂਸੀ 'ਚ ਕੰਮ ਕਰਨਾ ਚਾਹੁੰਦੇ ਆ, ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਆ, ਜ਼ਰੂਰ ਕਰਨ, ਕਰਨੀ ਵੀ ਚਾਹੀਦੀ ਹੈ, ਕਿਉਂਕਿ ਜਦੋਂ ਤੱਕ ਤੇ ਉਹ ਐਮਐਲਏ ਹੈਗੇ ਸੀ ਉਦੋਂ ਤੱਕ ਤੇ ਉਸ ਕਨਸਟੀਚੁਐਂਸੀ ਦਾ ਕੋਈ ਸੁਧਾਰ ਨਹੀਂ ਕਰ ਪਾਏ, ਤਾਂ ਹੀ ਲੋਕਾਂ ਨੇ ਉੱਥੋਂ ਦੀ ਉਹਨਾਂ ਨੂੰ ਬੇਸਿਕਲੀ ਬਾਹਰ ਕੱਢਿਆ, ਉਹਨਾਂ ਨੂੰ ਹਰਾਇਆ, ਉੱਥੋਂ ਦੀ ਉਹਨਾਂ ਦੀ ਛੁੱਟੀ ਹੋਈ ਜਾ ਕੇ।
ਹਾਂ ਹਾਂ।
ਹੁਣ ਉਹਨਾਂ ਨੂੰ ਫੇਰ ਲੱਗਦਾ ਹੈਗਾ ਵਾ ਕਿ ਉਹਨਾਂ ਨੂੰ ਇਲੈਕਸ਼ਨ ਨੇੜੇ
ਸੰਜੇ ਜੀ, ਮੈਂ ਇੱਥੇ ਰੋਕਣਾ ਚਾਹੂੰਗੀ ਤੁਹਾਨੂੰ। ਤੁਸੀਂ ਕਿਹਾ ਐਮਐਲਏ ਰਹਿੰਦੇ ਹੋਏ ਕੋਈ ਸੁਧਾਰ ਨਹੀਂ ਕਰ ਪਾਏ। ਜਦੋਂ ਨਵਜੋਤ ਕੌਰ ਸਿੱਧੂ ਐਮਐਲਏ ਸੀਗੇ, ਉਹ ਤਾਂ ਭਾਜਪਾ ਦੇ ਵੱਲੋਂ ਐਮਐਲਏ ਸੀਗੇ ਨਾ?
ਐਮਐਲਏ ਤੇ ਉਹੀ ਹੋ ਗਏ ਸੀ ਨਾ, ਸੁਧਾਰ ਉਹਨਾਂ ਨੂੰ ਹੀ ਕਰਨਾ ਸੀ ਨਾ ਆਪਣੀ ਕਨਸਟੀਚੁਐਂਸੀ ਦਾ। ਬੀਜੇਪੀ ਨੇ ਤੇ ਉਹਨਾਂ ਨੂੰ ਟਿਕਟ ਦੇ ਦਿੱਤੀ।
ਹੂੰ
ਉਹਦੇ ਬਾਅਦ ਜਦੋਂ ਕਨਸਟੀਚੁਐਂਸੀ ਨੂੰ ਦੇਖਣਾ, ਸੰਭਾਲਣਾ, ਉੱਥੋਂ ਦੀ ਕਨਸਟੀਚੁਐਂਸੀ ਦੀ ਮਸਲੇ ਹੱਲ ਕਰਨਾ, ਉਹ ਜ਼ਿੰਮੇਵਾਰੀ ਤੇ ਉਹਨਾਂ ਦੀ ਹੀ ਹੈ ਨਾ।
ਹੂੰ
ਸੋ ਉਹਨਾਂ ਨੂੰ ਦੇਖਣਾ ਚਾਹੀਦਾ ਹੈਗਾ ਸੀ ਇਹਦੇ ਬਾਰੇ। ਸੋ ਅਲਟੀਮੇਟਲੀ ਲੋਕਾਂ ਦੇ ਨਾਲ ਉਹਨਾਂ ਦਾ ਅੱਛਾ ਕਨੈਕਟ ਨਹੀਂ ਰਿਹਾ, ਉਸ ਕਨਸਟੀਚੁਐਂਸੀ ਸੁਧਾਰ ਨਹੀਂ ਹੋਇਆ, ਤੇ ਲੋਕਾਂ ਨੇ ਜਿਹੜੇ 2022 ਦੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਨਵਜੋਤ ਸਿੱਧੂ ਦੰਪਤੀ ਨੂੰ ਬਿਲਕੁਲ ਨਕਾਰ ਕੇ ਰੱਖ ਦਿੱਤਾ, ਕਿ ਉਹਨਾਂ ਨੇ ਕਰ ਦਿੱਤਾ ਕਿ ਭਈ ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇੰਨੇ ਸਾਲ ਨਵਜੋਤ ਸਿੰਘ ਸਿੱਧੂ ਜੀ ਐਮਪੀ ਵੀ ਰਹੇ ਹੈ, ਨਵਜੋਤ ਕੌਰ ਸਿੱਧੂ ਜੀ ਐਮਐਲਏ ਵੀ ਰਹੇ ਹੈ, ਚੀਫ ਪਾਰਲੀਮੈਂਟਰੀ ਸੈਕਟਰੀ ਵੀ ਰਹੇ ਹੈ, ਪਰ ਫਿਰ ਵੀ ਉਸ ਕਨਸਟੀਚੁਐਂਸੀ ਦੇ ਵਿੱਚ ਕੁਝ ਵੀ ਇੰਪਰੂਵਮੈਂਟ ਨਹੀਂ ਹੋਈ।
ਠੀਕ ਹੈ, ਠੀਕ ਹੈ, ਹਾਂ,
ਹੁਣ ਜਿੱਥੋਂ ਤੱਕ ਤੇ ਉਹਨਾਂ ਨੂੰ ਟਿਕਟ
ਠੀਕ ਹੈ ਸੰਜੇ ਜੀ, ਦੋ ਗੱਲਾਂ ਇੱਥੇ ਨੇ। ਇੱਕ ਤੇ ਜਦੋਂ ਇਹ ਅਹੁਦੇ ਤੇ ਸੀਗੇ ਉਦੋਂ ਭਾਜਪਾ 'ਚ ਸ਼ਾਮਲ ਸੀ, ਬਾਅਦ 'ਚ ਜਦੋਂ ਕਾਂਗਰਸ 'ਚ ਸ਼ਾਮਲ ਹੋਏ ਫਿਰ ਉਹਨਾਂ ਦੇ ਮਨਮੁਟਾਵ ਕਾਂਗਰਸੀ ਆਗੂਆਂ ਦੇ ਨਾਲ ਹੋਏ, ਫਿਰ ਉਹ ਆਪਣੀ ਸੀਟ ਉਹਨਾਂ ਨੂੰ ਹਾਰਨੀ ਪਈ। ਦੂਸਰੀ ਗੱਲ ਇਹ ਕਿ ਜਿਹੜੀ ਗੱਲ ਮੇਨ ਨਵਜੋਤ ਕੌਰ ਸਿੱਧੂ ਨੇ ਕਹੀ ਹੈ ਕਿ ਭਾਵੇਂ ਕਾਂਗਰਸ ਟਿਕਟ ਦੇਵੇ ਭਾਵੇਂ ਨਾ ਦੇਵੇ, ਪਰ ਅੰਮ੍ਰਿਤਸਰ ਈਸਟ ਤੋਂ ਉਹ 2027 ਦੀ ਵਿਧਾਨ ਸਭਾ ਚੋਣ ਜ਼ਰੂਰ ਲੜਨਗੇ, ਤੇ ਭਾਜਪਾ ਦੇ ਕੋਲ ਅੰਮ੍ਰਿਤਸਰ ਈਸਟ ਤੋਂ ਕੋਈ ਵੱਡਾ ਚਿਹਰਾ ਹੈ ਨਹੀਂ। ਕੀ ਜੇ ਕਾਂਗਰਸ ਨਹੀਂ ਟਿਕਟ ਦਿੰਦੀ ਤਾਂ ਦੁਬਾਰਾ ਕੀ ਸੰਜੇ ਜੀ ਭਾਜਪਾ ਨਵਜੋਤ ਕੌਰ ਸਿੱਧੂ ਨੂੰ ਟਿਕਟ ਦੇਣਗੇ?
ਨਹੀਂ, ਬਿਲਕੁਲ ਨਹੀਂ। ਨਵਜੋਤ ਕੌਰ ਸਿੱਧੂ ਜੀ ਨੂੰ ਟਿਕਟ ਦੇਣ ਦਾ ਬੀਜੇਪੀ ਤੋਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਹੈਗਾ, ਕਿਉਂਕਿ ਜਿਸ ਤਰੀਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਬੜੇ ਵੱਡੇ ਲੀਡਰ ਅਰੁਣ ਜੇਤਲੀ ਜੀ ਦੀ ਪਿੱਠ ਤੇ ਛੁਰਾ ਘੋਪਿਆ, ਭਾਜਪਾ ਨੂੰ ਯਾਦ ਹੈਗਾ ਵਾ ਸੋ ਭਾਜਪਾ 'ਚ ਦੁਬਾਰਾ ਵਾਪਸੀ ਔਰ ਦੁਬਾਰਾ ਟਿਕਟ ਦੇਣ ਦਾ ਉਹਨਾਂ ਨੂੰ ਕੋਈ ਸਵਾਲ ਨਹੀਂ ਹੈ।
ਹੂੰ ਹੂੰ
ਔਰ ਦੂਸਰੀ ਗੱਲ ਕਿਹਾ ਗਿਆ ਕਿ ਹਰ ਲੀਡਰ ਦਾ ਇੱਕ ਟਾਈਮ ਹੁੰਦਾ ਹੈ।
ਹੂੰ
ਸਿੱਧੂ ਸਾਹਿਬ ਦਾ ਵੀ ਇੱਕ ਟਾਈਮ ਹੈਗਾ ਸੀ ਜਿਸ ਟਾਈਮ ਉਹਨਾਂ ਦੀ ਤੂਤੀ ਬੋਲਦੀ ਸੀ ਔਰ ਇੰਨੇ ਸਾਲ ਉਹਨਾਂ ਨੂੰ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ, ਬਟ ਉਹ ਟੋਟਲ ਫੇਲਿਅਰ ਸਾਬਿਤ ਹੋਏ ਹੈ। ਉਹ ਲੋਕਲ ਬਾਡੀ ਮੰਤਰੀ ਵੀ ਰਹੇ ਹੈ, ਤਾਂ ਵੀ ਪੰਜਾਬ ਦੇ ਲੋਕਾਂ ਲਈ ਕੁਝ ਨਹੀਂ ਕਰ ਸਕੇ।
ਹੂੰ
ਔਰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦੇਖਿਆ ਕਿ ਇਹ ਜਿਹੜੇ ਹਸਬੈਂਡ ਵਾਈਫ ਹੈ, ਇਹ ਲਾਲਚੀ ਜ਼ਿਆਦਾ ਹੈ, ਇਹਨਾਂ ਨੂੰ ਆਪਣੀ ਪੋਜੀਸ਼ਨ ਬਾਰੇ ਜ਼ਿਆਦਾ ਚਿੰਤਾ ਹੁੰਦੀ ਹੈ ਔਰ ਲੋਕਾਂ ਬਾਰੇ ਔਰ ਪਾਰਟੀ ਬਾਰੇ ਇਹਨਾਂ ਨੂੰ ਚਿੰਤਾ ਘੱਟ ਹੁੰਦੀ ਹੈ।
ਹੂੰ
ਨਾ ਹੀ ਇਹਨਾਂ ਦੇ ਟੈਨਿਓਰ ਦੇ ਵਿੱਚ ਲੋਕਾਂ ਦੀ ਸਹੀ ਢੰਗ ਨਾਲ ਸੁਣਵਾਈ ਹੋਈ। ਲੋਕੀ ਇਹਨਾਂ ਨੂੰ ਮਿਲਣ ਜਾਂਦੇ ਸੀ, ਕਈ ਕਈ ਘੰਟੇ ਉਹਨਾਂ ਨੂੰ ਇਹਨਾਂ ਦੀ ਕੋਠੀ ਦੇ ਬਾਹਰ ਵੇਟ ਕਰਨਾ ਪੈਂਦਾ ਸੀ, ਉਡੀਕਦੇ ਰਹਿੰਦੇ ਸੀ ਜਾਂ ਬਾਹਰੋਂ ਬਾਹਰ ਗੱਡੀ ਤੋਂ ਨਿਕਲ ਜਾਂਦੇ ਸੀ।
ਹੂੰ
ਤਾਂ ਮੈਂ ਸਮਝਦਾ ਵਾਂ ਕਿ ਇਹਨਾਂ ਦੇ ਵਤੀਰੇ ਨੂੰ ਲੋਕਾਂ ਨੇ ਬੜੇ ਅੱਛੇ ਢੰਗ ਨਾਲ ਦੇਖਿਆ। ਔਰ ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ, ਭਾਰਤੀ ਜਨਤਾ ਪਾਰਟੀ 'ਚ ਕੋਈ ਵੀ ਸੋਚ ਨਹੀਂ ਹੈ ਕਿ ਇਹਨਾਂ ਨੂੰ ਬੀਜੇਪੀ ਦੇ ਵਿੱਚ ਲਿੱਤਾ ਜਾਵੇ।
ਹੂੰ
ਇਹ ਕਾਂਗਰਸ ਦੇ ਵਿੱਚ ਹੈਗੇ ਹੈ। ਕਾਂਗਰਸ ਨੂੰ ਨਵਜੋਤ ਸਿੱਧੂ ਦੰਪਤੀ ਮੁਬਾਰਕ, ਜੋ ਕਾਂਗਰਸ ਦਾ ਹਾਲ ਇਹਨਾਂ ਨੇ ਪਿਛਲੇ 3-4 ਸਾਲਾਂ 'ਚ ਕਰ ਦਿੱਤਾ ਹੈ। ਸੋ ਆਪਾਂ ਤੇ ਕਾਂਗਰਸ ਨੂੰ ਸ਼ੁਭ ਕਾਮਨਾ ਹੀ ਦਵਾਂਗੇ ਕਿ ਇਹਨਾਂ ਨੂੰ ਸੰਭਾਲ ਕੇ ਰੱਖਣ ਔਰ ਇਹਨਾਂ ਨੂੰ ਜੋ ਟਿਕਟ ਦੇਣੀ ਉਹ ਕਾਂਗਰਸ ਹੀ ਦੇਵੇ।
ਹੂੰ
ਭਾਰਤੀ ਜਨਤਾ ਪਾਰਟੀ 'ਚ ਇਹਨਾਂ ਦਾ ਕੋਈ ਸਕੋਪ ਨਹੀਂ ਹੈ।
ਠੀਕ, ਪੁਨੀਤਿੰਦਰ ਜੀ ਸਾਡੇ ਨਾਲ ਨੇ, ਪੁਨੀਤਿੰਦਰ ਕੰਗ ਜੀ, ਅਕਾਲੀ ਦਲ ਦੇ ਬੁਲਾਰੇ। ਪੁਨੀਤਿੰਦਰ ਜੀ, ਸਵਾਗਤ ਹੈ ਤੁਹਾਡਾ। ਪੁਨੀਤਿੰਦਰ ਜੀ, ਜੇ ਹਾਲੀਆ ਟਵੀਟ ਦੀ ਗੱਲ ਕਰੀਏ ਤੇ ਡਿੰਪੀ ਨੇ ਜਿਹੜਾ ਮਹਿਲਾ ਪ੍ਰਧਾਨ ਦੇ ਨਾਲ ਉਹਨਾਂ ਦੇ ਘਰ ਜਾ ਕੇ ਵੀਡੀਓ ਸਾਂਝਾ ਕੀਤਾ ਸੀਗਾ, ਉਸ ਤੇ ਜਿਸ ਤਰੀਕੇ ਦਾ ਕਮੈਂਟ ਆਇਆ ਨਵਜੋਤ ਕੌਰ ਸਿੱਧੂ ਵੱਲੋਂ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਅਕਾਲੀ ਦਲ ਮਜੀਠੀਆ ਗਰੁੱਪ, ਯਾਨੀ ਕਿ ਆਪਣੇ ਹੀ ਕਾਂਗਰਸ ਦੇ ਲੀਡਰਾਂ ਤੇ, ਲੋਕਲ ਲੀਡਰਾਂ ਤੇ ਵਰਕਰਾਂ ਤੇ ਉਹਨਾਂ ਤੰਜ ਕੱਸਿਆ, ਉਹਨਾਂ ਨੂੰ ਅਕਾਲੀ ਦਲ ਤੇ ਮਜੀਠੀਆ ਗਰੁੱਪ ਦੱਸਿਆ। ਤੇ ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਟਵੀਟ ਨੂੰ ਦੇਖਦੇ ਹੋ? ਕਿਉਂਕਿ ਪਹਿਲੀ ਗੱਲ ਤੇ ਇਹ ਕਿ ਇਹ ਆਪਸੀ ਕਲ੍ਹਾ ਵੀ ਕਿਤੇ ਨਾ ਕਿਤੇ ਸ਼ੋਅ ਕਰਦੀ ਹੈ ਕਿ ਕਮਜ਼ੋਰ ਹੈ ਅੰਮ੍ਰਿਤਸਰ ਚ ਕਾਂਗਰਸ ਦੀ ਲੀਡਰਸ਼ਿਪ। ਦੂਸਰੀ ਗੱਲ ਇਹ ਕਿ ਐਡਾ ਵੱਡਾ ਕਮੈਂਟ ਕਰਨਾ, ਕਿ ਸਿੱਧੇ ਤੌਰ ਤੇ ਉਹਨਾਂ ਨੂੰ ਅਕਾਲੀ ਤੇ ਮਜੀਠੀਆ ਗਰੁੱਪ ਦੇ ਨਾਲ ਰਿਲੇਟ ਕਰਨਾ, ਇਹਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਮੈਮ, ਮੇਰੀ ਆਵਾਜ਼ ਆ ਰਹੀ ਹੈ ਜੀ ਤੁਹਾਨੂੰ?
ਜੀ, ਆ ਰਹੀ ਹੈ।
ਮੈਮ, ਅਸੀਂ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਵੀ ਅਕਾਲ ਪੁਰਖ ਦੀ ਕਿੱਡੀ ਕਿਰਪਾ ਹੋਊ ਅਕਾਲੀ ਦਲ ਤੇ ਜਾਂ ਮਜੀਠੀਆ ਸਾਹਿਬ ਤੇ, ਜਿਹੜਾ ਹਾਰ ਕੇ ਵੀ ਅਸੀਂ ਸਰਕਾਰ ਚੋਂ ਬਾਹਰ ਬੈਠੇ ਮਜੀਠੀਆ ਸਾਹਿਬ ਨੂੰ ਇੱਕ ਝੂਠੇ ਕੇਸ 'ਚ ਫਸਾ ਕੇ ਸਰਕਾਰ ਨੇ ਅੰਦਰ ਕੀਤਾ ਆ।
ਹੂੰ
ਫਿਰ ਵੀ ਇੱਕ ਉਸ ਲੀਡਰ ਦਾ, ਉਸ ਇਨਸਾਨ ਦਾ ਕੱਦ ਦੇਖੋ ਜਾਂ ਅਕਾਲੀ ਦਲ ਦੀ ਤੁਸੀਂ ਪਾਰਟੀ ਦੀ ਰਵਾਇਤ ਦੇਖੋ, ਇਹਨਾਂ ਦਾ ਡਰ ਕਿੰਨਾ ਪੋਲੀਟੀਸ਼ੀਅਨਾਂ ਦੇ ਵਿੱਚ ਪਾਰਟੀ ਦਾ, ਕਿ ਆਪਣੇ ਲੀਡਰਾਂ ਨੂੰ ਨਿੰਦਣ ਲਈ ਸਾਡੀ ਮੁਫਤ 'ਚ ਹੀ ਕੰਪੇਨ ਕਰੀ ਜਾ ਰਹੇ ਆ।
ਹੂੰ
ਜੇ ਸਾਨੂੰ ਉਹ ਕਹਿ ਰਹੇ ਨੇ, ਅਸੀਂ ਤਾਂ ਖਿੜੇ ਮੱਥੇ ਨਾਲ ਹੱਥ ਜੋੜ ਕੇ ਰਿਕੁਐਸਟ ਕਰਦੇ ਆ ਜਿਹੜੇ ਲੀਡਰਾਂ ਨੂੰ ਉਹ ਕਹਿ ਰਹੇ ਨੇ ਅਕਾਲੀ ਦਲ ਦੇ ਨੇ ਜਾਂ ਮਜੀਠੀਆ ਗਰੁੱਪ ਨੇ, ਕਿ ਆਣ ਕੇ ਜੁਆਇਨ ਕਰਨ ਜੀ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਜੀ ਜਾ ਕੇ ਇਹਨਾਂ ਨੂੰ ਸੱਦ ਕੇ ਪ੍ਰੋਗਰਾਮ ਜੁਆਇਨ ਕਰਾਉਂਦੇ ਆ, ਇਹ ਆਉਣ। ਜਿੱਥੇ ਜਿਸ ਘਰ 'ਚ ਬੰਦੇ ਦੀ ਇੱਜ਼ਤ ਹੀ ਨਾ ਹੋਵੇ, ਤੁਸੀਂ ਮਿਹਨਤ ਤਾਂ ਕਰੀ ਜਾਓ ਕਾਂਗਰਸ ਲਈ, ਤੁਹਾਨੂੰ ਕਾਂਗਰਸ ਦਾ ਕੋਈ ਲੀਡਰ ਉੱਠ ਕੇ ਕਹਿ ਦੇ ਵੀ ਤੁਸੀਂ ਤਾਂ ਅਕਾਲੀ ਦਲ ਦੇ ਆ, ਤਾਂ ਇਦੂੰ ਚੰਗਾ ਵੀ ਪੰਜਾਬੀ ਖੂਨ ਇੱਕ ਗੈਰੀਅਤ, ਇੱਕ ਅਣਖੀ ਖੂਨ ਮੰਨਿਆ ਗਿਆ ਸ਼ੁਰੂ ਤੋਂ।
ਹੂੰ ਹੂੰ
ਇਹਨਾਂ ਨੂੰ ਕਾਂਗਰਸ ਨੂੰ ਛੱਡ ਕੇ ਜੇ ਵਾਕਈ ਉਹ ਕਹਿੰਦੇ ਅਕਾਲੀ ਦਲ ਦੇ ਆਣ ਕੇ ਅਕਾਲੀ ਦਲ 'ਚ ਲੱਗ ਕੇ ਵਰਕਰ ਦੇ ਤੌਰ ਤੇ ਕੰਮ ਕਰਨਾ ਸ਼ੁਰੂ ਕਰਨ, ਪਾਰਟੀ ਨੇ ਜਦੋਂ ਕਿਤੇ ਇਹਨਾਂ ਨੂੰ ਨਵਾਜਣਾ ਹੋਇਆ ਨਵਾਜ ਦੂ।
ਹੂੰ
ਦੂਸਰੀ ਗੱਲ,
ਹੂੰ
ਮੈਮ, ਅੱਜ ਕੱਲ੍ਹ ਦੀਵਾਲੀ ਦਾ ਸੀਜ਼ਨ ਆ। ਆਮ ਤੌਰ ਤੇ ਅਸੀਂ ਦੇਖਦੇ ਕਿ ਇੱਕ ਬੰਦੇ ਹੁੰਦੇ ਬਿਜ਼ਨਸਮੈਨ ਹੁੰਦੇ, ਉਹ ਸੀਜ਼ਨਲ ਬਿਜ਼ਨਸਮੈਨ ਹੁੰਦੇ ਆ।
ਹੂੰ
ਉਹ ਜਦੋਂ ਦੀਵਾਲੀ ਆਉਂਦੀ, ਉਹ ਵਿਚਾਰੇ ਪਟਾਕੇ ਲਾ ਲੈਂਦੇ ਆ, ਦੀਵੇ ਵੇਚ ਲੈਂਦੇ ਆ। ਜਦੋਂ ਹੋਲੀ ਆਉਂਦੀ, ਉਹ ਰੰਗ ਵੇਚ ਲੈਂਦੇ ਆ। ਜਿੱਦਾਂ ਦਾ ਸੀਜ਼ਨ ਹੋਵੇ, ਉਦਾਂ ਦਾ ਉਹ ਬਿਜ਼ਨਸ ਕਰਦੇ ਆ।
ਹੂੰ
ਤੇ ਮੈਂ ਇਹ ਗੱਲ ਲਾਈਵ ਡਿਬੇਟ ਤੇ ਤੁਹਾਨੂੰ ਇੰਨੀ ਗੱਲ ਕਹਿ ਰਿਹਾ, ਮੈਨੂੰ ਕੋਈ ਡਰ ਖੌਫ ਨਹੀਂ। ਸਿੱਧੂ ਪਰਿਵਾਰ ਸੀਜ਼ਨਲ ਪੋਲੀਟੀਸ਼ੀਅਨ ਆ ਜੀ।
ਇਹ ਤਾਂ ਮੁੱਖ ਮੰਤਰੀ ਵੀ ਕਹਿੰਦੇ ਰਹੇ।
ਉਹ 2022 ਤੋਂ ਇਲੈਕਸ਼ਨ ਹੋ ਹਟੇ, ਪੰਜਾਬ ਤੇ ਕਿਹੜਾ ਇਹੋ ਜਿਹਾ ਸਮਾਂ ਸੀ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮਾੜਾ ਸਮਾਂ ਪੰਜਾਬ ਤੇ ਨਹੀਂ ਆਇਆ?
ਹੂੰ ਹੂੰ
ਭਾਵੇਂ ਉਹ ਹੜ੍ਹਾਂ ਦਾ ਹੋਵੇ, ਭਾਵੇਂ ਉਹ ਤੁਸੀਂ ਕਹਿ ਲਓ ਮਾਧੋਪੁਰ ਡੈਮ ਦਾ ਗੇਟ ਟੁੱਟਣ ਵਾਲਾ ਹੋਵੇ, ਭਾਵੇਂ ਉਹ ਨੌਜਵਾਨਾਂ ਦੇ ਕਤਲ ਹੋਣ, ਭਾਵੇਂ ਉਹ ਫਰੌਤੀਆਂ ਦਾ ਸੀਜ਼ਨ ਹੋਵੇ, ਭਾਵੇਂ ਉਹ ਕਿਸੇ ਬਿਜ਼ਨਸਮੈਨਾਂ ਦੇ ਕਤਲ ਹੋਣ, ਸਾਰਾ ਕੁਝ ਚੱਲਿਆ।
ਹੂੰ
They have not even uttered a single word against anything.
ਹੂੰ ਹੂੰ
Government the dictatorship ਚੱਲੀ, they have not even uttered a single word against anything.
ਹੂੰ
ਹੁਣ ਦੇਖ ਲਿਆ 2027 ਆਉਣ ਲੱਗੀ ਆ, ਸਾਲ ਕੁ ਰਹਿ ਗਿਆ।
ਹੂੰ
ਪਹਿਲਾਂ ਘਰੋਂ ਆਪਦੇ ਆਪ ਤੇ ਤੰਜ ਜੇ ਕੱਸਣੇ ਸ਼ੁਰੂ ਕਰਨਗੇ, ਮੁੜ ਕੇ ਕੋਈ ਨਾ ਕੋਈ ਨਵੀਂ ਪਾਰਟੀ ਦੇਖ ਕੇ ਉਹ ਚ ਛਾਲ ਮਾਰ ਕੇ, ਜੇ ਮੰਨ ਲਓ ਐਤਕੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਸਿੱਧੂ ਸਾਹਿਬ ਨੇ ਜਾ ਕੇ ਬਿਆਨ ਦੇਣਾ, "I am a born Aam Aadmi Party leader."
ਹੂੰ ਹੂੰ ਹੂੰ
ਉਹ ਕਿੱਦਾਂ? ਕਿਉਂਕਿ ਮੇਰੀ ਇੱਕ ਆਈਡੀਓਲੋਜੀ ਸੀ, ਜਦੋਂ ਮੈਂ ਬੀਜੇਪੀ ਛੱਡੀ, ਮੈਂ ਉਦੋਂ ਵੀ ਆਮ ਆਦਮੀ 'ਚ ਜਾਣਾ ਚਾਹੁੰਦਾ ਸੀ।
ਹੂੰ
ਕਰਕੇ ਸਾਰੇ ਪੰਜਾਬ ਨੇ ਤਾੜੀਆਂ ਮਾਰ ਦੇਣੀਆਂ। ਮੇਰੀ ਤੁਹਾਨੂੰ ਤੁਹਾਡੇ ਚੈਨਲ ਦੇ ਥਰੂ ਪੰਜਾਬ ਦੇ ਹਰ ਇੱਕ ਦੇਖ ਰਹੇ ਪੰਜਾਬੀ ਨੂੰ, ਪੰਜਾਬ ਦੇ ਹਰ ਇੱਕ ਬਸ਼ਿੰਦੇ ਨੂੰ ਇਹ ਰਿਕੁਐਸਟ ਆ ਕਿ ਜੇ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤਾਂ ਜਿਹੜੇ ਸੀਜ਼ਨਲ ਪੋਲੀਟੀਸ਼ੀਅਨਸ ਤੁਹਾਨੂੰ ਇੱਕ ਜੋਕ ਬਣ ਕੇ ਚਿੰਬੜ ਗਏ ਨੇ ਪੰਜਾਬੀਓ, ਇਹਨਾਂ ਦਾ ਬਾਈਕਾਟ ਕਰੋ।
ਹੂੰ ਠੀਕ ਹੈ, ਉਹ ਸਾਡੀ ਜਨਤਾ ਜਿਹੜੀ ਹੈ ਪੰਜਾਬ ਦੀ, ਉਹ ਬਹੁਤ ਸਮਝਦਾਰ ਹੈ।
ਠੀਕ ਹੈ ਨਾ ਜੀ?
ਲੇਕਿਨ ਇੱਥੇ ਪੁਨੀਤਿੰਦਰ ਜੀ, ਇੱਕ ਗੱਲ, ਇੱਕ ਸਵਾਲ ਮੇਰਾ ਹੋਰ ਹੈ ਇੱਥੇ।
ਇਹ ਜੋ ਸਿੱਧੂ ਕਪਲ ਕਰ ਰਿਹਾ।
ਮੇਰੇ ਖਿਆਲ ਨਾਲ 15 ਸਾਲ ਆਲਮੋਸਟ ਹੋ ਗਏ ਨੇ ਕਿ ਅਕਾਲੀ ਦਲ ਦਾ ਕੋਈ ਵੀ ਨੇਤਾ ਜਿਹੜਾ ਅੰਮ੍ਰਿਤਸਰ ਈਸਟ ਦੀ ਸੀਟ ਨਹੀਂ ਜਿੱਤ ਪਾਇਆ, ਤੇ ਕਿਸ ਤਰੀਕੇ ਦੇ ਨਾਲ ਤੁਸੀਂ ਦਾਅਵੇਦਾਰੀ ਠੋਕੋਗੇ?
ਮੈਮ, ਆਪਾਂ ਅਕਾਲ ਪੁਰਖ ਕਰੂਗਾ ਕਿਰਪਾ, ਸਮੇਂ ਆਉਂਦੇ ਜਾਂਦੇ ਰਹਿੰਦੇ ਆ ਜੀ।
ਹੂੰ
ਜੇ ਤੁਸੀਂ ਇਹ ਕਹਿੰਦੇ ਹੋ 15 ਸਾਲਾਂ 'ਚ ਨਹੀਂ ਜਿੱਤੇ ਹੋ, 15 ਸਾਲਾਂ 'ਚੋਂ ਤਕਰੀਬਨ ਤਕਰੀਬਨ 10 ਸਾਲ ਤਾਂ ਸਾਡੀ ਸਰਕਾਰ ਹੀ ਰਹਿ ਗਈ।
ਹੂੰ ਹੂੰ ਹੂੰ
ਠੀਕ ਆ ਜੀ। ਗੱਲ ਇਹ ਆ ਕਿ ਅੰਮ੍ਰਿਤਸਰ ਈਸਟ ਚੋਂ ਜਿੱਥੋਂ ਤੁਸੀਂ ਕਹਿ ਰਹੇ ਹੋ, ਉੱਥੇ ਮਜੀਠੀਆ ਸਾਹਿਬ ਨੇ ਇੱਕ ਹਫ਼ਤੇ ਦੇ ਵਿੱਚ, ਇੱਕ ਜਾਂ ਡੇਢ ਹਫ਼ਤਾ, ਮੈਂ ਉਸ ਹਲਕੇ 'ਚ ਰਹਿ ਕੇ ਆਇਆ, ਮਜੀਠੀਆ ਸਾਹਿਬ ਦੀ ਟੀਮ 'ਚ ਕੰਮ ਕਰਕੇ ਆਇਆ ਉਦੋਂ 2022 'ਚ।
ਹੂੰ ਹਾਂ ਜੀ ਜੀ
ਸਾਨੂੰ ਬਹੁਤ ਘੱਟ ਟਾਈਮ ਮਿਲਿਆ, ਪਰ ਹਵਾ ਪਲਟਦੀ ਸੀ ਇੱਕ ਵਾਰ ਅੰਮ੍ਰਿਤਸਰ ਈਸਟ ਦੀ ਸਾਰੇ ਦੀ ਸਾਰੇ ਦੀ। ਤੁਸੀਂ ਵੀ ਇਸ ਚੀਜ਼ ਦੇ ਨੋਨ ਆ, ਕਹਿੰਦਾ ਜੀ।
ਠੀਕ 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 ਠੀਕ, ਬਿਲਕੁਲ। ਜਸਪ੍ਰੀਤ ਜੀ ਨੇ ਸਾਡੇ ਨਾਲ, ਕਾਂਗਰਸ ਦੇ ਬੁਲਾਰੇ। ਜਸਪ੍ਰੀਤ ਜੀ, ਸੀਜ਼ਨਲ ਪੋਲੀਟੀਸ਼ੀਅਨ ਨਵਜੋਤ ਸਿੱਧੂ ਨੂੰ ਕਿਹਾ ਹੈ ਕਿ ਜੇ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰੀਏ ਤੇ ਹੁਣ 4 4.5 ਸਾਲ ਚ ਕਿੰਨਾ ਕੁਝ ਹੋਇਆ, ਆਵਾਜ਼ ਚੁੱਕਣ ਵਾਲੇ ਚੁੱਕਦੇ ਵੀ ਨੇ, ਰਾਜਾ ਵੜਿੰਗ ਆਵਾਜ਼ ਚੁੱਕਦੇ ਨੇ, ਬਾਜਵਾ ਸਾਹਿਬ ਆਵਾਜ਼ ਚੁੱਕਦੇ ਨੇ, ਤੇ ਜੇ ਵਾਕਈ ਇਹਨਾਂ ਨੂੰ ਇੰਨਾ ਫਿਕਰ ਹੈ ਪੰਜਾਬ ਦਾ ਜਾਂ ਅੰਮ੍ਰਿਤਸਰ ਦਾ, ਤੇ ਨਵਜੋਤ ਸਿੱਧੂ ਨੂੰ ਵੀ ਐਕਟਿਵ ਰਹਿਣਾ ਚਾਹੀਦਾ ਸੀ ਨਾ।
ਬਹੁਤ ਵਧੀਆ ਬੋਲੇ ਮੇਰੇ ਜਿਹੜੇ ਹੈਗੇ ਅਕਾਲੀ ਦਲ ਵਾਲੇ ਬੁਲਾਰੇ ਭਰਾ ਪਰ ਇੱਕ ਚੀਜ਼ ਭੁੱਲ ਜਾਂਦੇ ਨੇ ਕਿ ਦੇਖੋ, ਜਦੋਂ ਬੰਦੇ ਦੇ ਪਰਿਵਾਰ ਤੇ ਵਿਪਤਾ ਪੈਂਦੀ ਹੈ ਨਾ, ਤਾਂ ਉਦੋਂ ਉਹਨੂੰ ਕਈ ਵਾਰੀ ਜਿਹੜਾ ਕਿ ਆਪਣਾ ਸਟੈਪ ਇੱਕ ਬੈਕ ਲੈਣਾ ਪੈਂਦਾ।
ਜੀ। ਹੂੰ
ਤੁਸੀਂ ਦੇਖੋ ਕਿ ਸਿੱਧੂ ਸਾਹਿਬ ਦੇ ਚਾਹੇ ਤਾਂ ਇੱਕ ਸਾਲ ਉਹਨਾਂ ਨੂੰ ਪਹਿਲਾਂ ਜੇਲ੍ਹ ਦੇ ਵਿੱਚ ਰਹਿਣਾ ਪਿਆ ਹੈ ਸੀ, ਸੋ ਉਸ ਤੋਂ ਬਾਅਦ ਵਿੱਚ 2 ਸਾਲ ਜਿਹੜੇ ਉਹਨਾਂ ਦੀ ਪਤਨੀ ਦੇ, ਤੁਸੀਂ ਆਪ ਦੇਖਿਆ ਕਿ ਕਿਸ ਤਰੀਕੇ ਨਾਲ ਕੈਂਸਰ ਜਿਹੜਾ ਹੈ ਉਹਨੂੰ ਹਰਾਉਣਾ ਔਰ ਹਰਾ ਕੇ ਦੇਖੋ ਉਹ ਮੈਦਾਨ 'ਚ ਦੁਬਾਰਾ ਆਏ ਨੇ।
ਹੂੰ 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 ਹੂੰ
ਸੋ ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ ਕਿ ਜਿਹੜੇ ਕਿ ਉਸ ਬਿਮਾਰੀ ਚੋਂ ਨਿਕਲ ਕੇ ਆਏ ਨੇ, ਜਿਸ ਬਿਮਾਰੀ ਚੋਂ ਅੱਜ ਕੱਲ੍ਹ ਲੋਕ ਕਈ ਵਾਰੀ ਨਿਕਲਣਾ ਸੋਚ ਵੀ ਨਹੀਂ ਸਕਦੇ।
ਹੂੰ
ਔਰ ਜਿੱਥੇ ਤੱਕ ਗੱਲ ਕੀਤੀ ਜਾਵੇ, ਜਿਹੜਾ ਬੰਦਾ ਇਮਾਨਦਾਰ ਪੋਲੀਟੀਸ਼ੀਅਨ ਆ, ਉਹਨੂੰ ਪਤਾ ਹੈ ਕਿ ਉਹਨੇ ਹੁਣ 3 ਸਾਲ ਦਾ ਖਰਚਾ ਵੀ ਕੀਤਾ ਹੈ, ਚਾਹੇ ਉਹਨਾਂ ਨੇ ਮੁੜ ਕੇ ਵਾਪਸੀ ਹੁਣ ਪੋਲਿਟਿਕਸ ਦੇ ਵਿੱਚ ਕੀਤੀ ਹੈ, ਪਰ ਉਹਨਾਂ ਨੇ ਸਾਲ ਇੱਕ ਆਪਣੀ ਕਿਰਤੀ ਕਰਕੇ ਕਮਾਈ ਕੀਤੀ ਹੈ ਔਰ ਉਹ ਕਿਰਤ ਕਰਕੇ ਕਮਾਈ ਕਰਕੇ ਦੁਬਾਰਾ ਫਿਰ ਆਏ ਨੇ।
ਹੂੰ ਹੂੰ
ਦੇਖੋ, ਘਰ ਚਲਾਉਣੇ ਜਿਹੜੇ ਨੇ ਬਹੁਤ ਮੁਸ਼ਕਲ ਹੁੰਦੇ ਨੇ ਔਰ ਜਦੋਂ ਤੁਸੀਂ ਪੋਲਿਟਿਕਸ ਦੇ ਵਿੱਚ ਹੁੰਦੇ ਹੋ, ਤੁਹਾਨੂੰ ਬਹੁਤ ਸਾਰੇ ਲੋਕਾਂ ਦਾ ਦੇਖਣਾ ਪੈਂਦਾ। ਔਰ ਹਾਂ, ਕਈ ਵਾਰੀ ਕੀ ਹੁੰਦਾ ਕਿ ਬੰਦੇ ਨੂੰ ਸਿਆਸਤ ਤੋਂ ਥੋੜੀ ਦੂਰੀ ਬਣਾਉਣੀ ਪੈ ਜਾਂਦੀ ਹੈ, ਕਿਉਂਕਿ ਉਹਦੇ ਹੁਣ ਪਰਿਵਾਰਕ ਵਿੱਚ ਜਿਵੇਂ ਸੀਗੇ, ਦੇਖੋ ਇੱਕ ਸਾਲ ਜੇਲ੍ਹ 'ਚ ਚਲ ਗਏ, ਫਿਰ ਪਤਨੀ ਬਿਮਾਰ ਹੋ ਗਈ, ਉਹਨਾਂ ਦਾ ਵੀ ਧਿਆਨ ਰੱਖਣਾ ਸੀ।
ਹੂੰ
ਹੁਣ ਉਹ ਜੋੜਾ ਫਿੱਟ ਹੈ, ਦੁਬਾਰਾ ਫਿਰ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਆਇਆ। ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਭਾਜਪਾ ਦੀ, ਭਾਜਪਾ ਨੇ ਉਹਨਾਂ ਨੂੰ ਐਮਪੀ ਸੀਟਾਂ ਦੇ ਨਾਲ ਵੀ ਨਵਾਜਿਆ ਉੱਥੋਂ, ਔਰ ਭਾਜਪਾ ਦੇ ਲਈ ਉਹ ਐਮਪੀ ਸੀਟਾਂ ਕੱਢ ਕੇ ਵੀ ਆਉਂਦੇ ਰਹੇ ਨੇ।
ਠੀਕ, ਹਾਂ, ਹੂੰ
ਭਾਜਪਾ ਦੇ ਲਈ ਉਹਨਾਂ ਨੇ ਬਾਈ ਇਲੈਕਸ਼ਨ 'ਚ ਵੀ ਕੱਢੀ ਸੀ। ਸੋ ਜਿੱਦਾਂ ਦੀ ਸ਼ਬਦਾਵਲੀ ਦੇਖੋ, ਬਾੜੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ,
ਮੈਂ ਤਾਂ ਇਹ ਗੱਲ ਕਹਿਣਾ ਹੈ ਕਿ ਜੇ ਤੁਸੀਂ ਕਿਸੇ ਦੀ ਬਿਮਾਰੀ ਦੇ ਵਿੱਚ ਗਏ ਨੂੰ ਵੀ ਸੀਜ਼ਨਲ ਪੋਲਿਟਿਕਸ ਕਹੋਗੇ, ਜੇ ਤੁਸੀਂ ਕਿਸੇ ਨੂੰ ਜੇਲ੍ਹ ਦੇ ਵਿੱਚ ਵੀ ਕਹੋਗੇ ਸੀਜ਼ਨਲ ਪੋਲਿਟਿਕਸ ਹੈਗੇ ਨੇ, ਸੋ ਆਪਾਂ ਤਾਂ ਉਸ ਚੀਜ਼ ਦੀ ਵੀ ਇਸ ਕਰਕੇ ਨਿੰਦਾ ਕਰਦੇ ਹਾਂ, ਕਿਉਂਕਿ ਜਦੋਂ ਤੁਸੀਂ ਅੱਜ ਜੇਲ੍ਹ ਦੇ ਵਿੱਚ ਹੈ ਮਜੀਠੀਆ ਸਾਹਿਬ, ਉਹਨਾਂ ਦੇ ਵਾਈਫ ਫਿੱਟ ਫਾਟ ਨੇ, ਉਹ ਤੁਰ ਫਿਰ ਰਹੇ ਨੇ।
ਹਾਂ, ਹਾਂਜੀ, ਹਾਂ, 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 ਹਾਂ,
ਅੱਜ ਜਦੋਂ ਸਿੱਧੂ ਸਾਹਿਬ ਜੇਲ੍ਹ 'ਚ ਸੀ ਤਾਂ ਉਹਨਾਂ ਦੀ ਵਾਈਫ ਪਿੱਛੋਂ ਡਾਇਗਨੋਸ ਹੋ ਗਈ, ਪਤਾ ਚੱਲ ਗਿਆ।
ਹਾਂ, ਹਾਂ, ਠੀਕ ਹੈ, ਠੀਕ ਹੈ।
ਸੋ ਪਰਿਵਾਰ ਜਿਹੜਾ ਕਿ ਝਟਕੇ ਦੇ ਵਿੱਚ ਸੀ। ਸੋ ਇਦਾਂ ਦੀਆਂ ਗੱਲਾਂ ਜਿਹੜੀਆਂ ਨਾ, ਪੰਜਾਬ ਦੇ ਲੋਕ ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ, ਪੰਜਾਬ ਦੇ ਮੁੱਦੇ ਮੈਡਮ, ਪੰਜਾਬ।
ਸਮਾਂ ਘੱਟ ਹੈ ਮੇਰੇ ਕੋਲ, ਸਮਾਂ ਥੋੜਾ ਜਿਹਾ ਘੱਟ ਹੈ। ਜਸਪ੍ਰੀਤ ਜੀ, ਬਿਲਕੁਲ ਬਿਲਕੁਲ ਠੀਕ ਹੈ, ਤੁਹਾਡੀ ਗੱਲ ਅਸੀਂ ਸਮਝ ਰਹੇ। ਅਮਰਜੀਤ ਜੀ, ਅਮਰਜੀਤ ਜੀ, ਮੇਰੇ ਕੋਲ ਟਾਈਮ ਥੋੜਾ ਜਿਹਾ ਘੱਟ ਹੈ। ਅਮਰਜੀਤ ਜੀ, ਇੱਕ ਤਾਂ ਤੁਸੀਂ ਕਨਕਲੂਡ ਕਰ ਦਿਓ ਆਪਣੀ ਐਕਸਪਰਟੀਜ਼ ਦੇ ਨਾਲ, ਦੂਸਰੀ ਗੱਲ ਇਹ ਕਿ ਕੀ ਸਿਰਫ ਫੈਨ ਫੋਲੋਇੰਗ ਨਵਜੋਤ ਸਿੱਧੂ ਨੂੰ ਅੰਮ੍ਰਿਤਸਰ ਈਸਟ ਦਾ ਗੜ੍ਹ ਜਿਤਾਏਗੀ ਜਾਂ ਫਿਰ ਜਨਤਾ ਕੋਈ ਹੋਰ ਫੈਸਲਾ ਲਵੇਗੀ?
ਦੇਖੋ, ਜਿਹੜੇ ਨਵਜੋਤ ਸਿੱਧੂ ਆ ਉਹ ਇੱਕ ਇਮਾਨਦਾਰ ਪਰਸਨ।
ਹੈ ਨਾ, ਔਰ ਉਹਨਾਂ ਨੇ ਇਹ ਗੱਲ ਸਾਬਤ ਕਰ ਦਿੱਤੀ ਪਬਲਿਕ ਦੇ ਵਿੱਚ, ਇੱਕ ਇਮਾਨਦਾਰ ਆਦਮੀ ਹੈ।
ਹੂੰ
ਔਰ ਮੈਂ ਕਹਾਂ ਕਿ ਜੇ ਇੱਥੋਂ ਉਹਨਾਂ ਨੂੰ ਕਿਹਾ ਜਾਵੇ ਨਾ ਪੰਜਾਬ ਉਹਨਾਂ ਦੇ ਦਿਲ 'ਚ ਧੜਕਦਾ ਹੈ ਜਾਂ ਉਹ ਹੀਰਾ ਹੈ, ਤੇ ਉਹ ਵੀ ਉਹਦੀ ਜਿਹੜੀ ਹੈ ਉਹ ਮਤਲਬ ਇੱਕ ਤੋਹੀਨ ਕਰਨ ਵਾਲੀ ਗੱਲ ਹੈ।
ਹੂੰ ਹੂੰ
ਹੀਰੇ ਦੀ ਵੀ ਕੀਮਤ ਲਾਈ ਜਾ ਸਕਦੀ, ਪਰ ਨਵਜੋਤ ਸਿੱਧੂ ਤੇ ਇੱਕ ਲਾਲ ਹੈ ਪੰਜਾਬ ਦਾ ਜਿਹਦੀ ਕੀਮਤ ਨਹੀਂ ਲਾਈ ਜਾ ਸਕਦੀ, ਕਿਉਂਕਿ ਉਹਨੂੰ ਬਹੁਤ ਘੱਟ ਲੋਕਾਂ ਨੇ ਪਛਾਣਿਆ, ਬਹੁਤ ਜਿਹੜਾ ਆਵਾਮ ਨੇ ਪਛਾਣਿਆ ਹੈ ਉਹ ਕੋਰੀਡੋਰ ਡੇਰਾ ਬਾਬਾ ਨਾਨਕ ਅੱਜ ਭਾਵੇਂ ਸਾਰੀਆਂ ਪਾਰਟੀਆਂ ਦਾਅਵਾ ਕਰੀ ਜਾਣ, ਪਰ ਉਹ ਦੇਣ ਸਿਰਫ ਇੱਕ ਨਵਜੋਤ ਸਿੱਧੂ ਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਹਾਂ,
ਉਹਨੇ ਆਪਣੀ ਇਮਰਾਨ ਖਾਨ ਨਾਲ ਯਾਰੀ ਦਾ ਵਾਸਤਾ ਪਾ ਕੇ ਔਰ ਮੱਕਾ ਮਦੀਨਾ ਦਾ ਹਵਾਲਾ ਦੇ ਕੇ ਉਹ ਜਿਹੜਾ ਸੀਗਾ ਉਹ ਖੁਲਵਾਇਆ ਸੀ ਕੋਰੀਡੋਰ ਡੇਰਾ ਬਾਬਾ ਨਾਨਕ, ਇਹ ਸਾਰੇ ਜਾਣਦੇ ਆ।
ਜੀ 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 ਹਾਂ,
ਨਵਜੋਤ ਸਿੱਧੂ ਦੀ ਬਹੁਤਿਆਂ ਨਾਲ ਨਹੀਂ ਬਣਦੀ। ਉਹਦਾ ਰੀਜ਼ਨ ਕੀ ਹੈ? ਕਿਉਂਕਿ ਉਹ ਇੱਕ ਸੱਚਾ ਸੁੱਚਾ ਆਦਮੀ ਹੈ, ਔਰ ਜਿਹੜਾ ਆਦਮੀ ਸੱਚਾ ਸੁੱਚਾ ਹੁੰਦਾ ਉਹਦੀ ਕਿਸੇ ਨਾਲ ਨਹੀਂ, ਉਹਦੀ ਬਹੁਤ ਘੱਟ ਲੋਕਾਂ ਨਾਲ ਬਣਦੀ, ਕਿਉਂਕਿ ਉਹਨੇ ਸੱਚ ਨੂੰ ਸੱਚ ਕਹਿਣਾ ਹੁੰਦਾ। ਇੱਥੇ ਮੇਰੇ ਵੀਰ ਜੀ ਨੇ ਹੁਣੇ ਹੁਣੇ ਕਿਹਾ ਸੀ ਕਿ ਉਹ ਨਵਜੋਤ ਸਿੱਧੂ ਦੂਸਰੀ ਪਾਰਟੀ 'ਚ ਛਾਲ ਮਾਰ ਦੇਗਾ, ਤੇ ਸ਼ਾਇਦ ਸਾਰਿਆਂ ਨੇ ਦੇਖਿਆ ਹੈ ਕਿ 22 ਦੀ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੈਸੇ ਹੀ ਅਪਰੋਚ ਕਰ ਚੁੱਕੀ ਸੀ ਨਵਜੋਤ ਸਿੱਧੂ ਨੂੰ ਔਰ ਸੀਐਮ ਫੇਸ ਵੀ ਦੇਣਾ ਚਾਹੁੰਦੀ। ਆਮ ਇਸ ਗੱਲ ਦੇ ਚਰਚੇ ਸੀ। 24 ਦੀ ਇਲੈਕਸ਼ਨ ਤੋਂ ਪਹਿਲਾਂ ਖੁਦ ਸੀਐਮ ਸਾਹਿਬ ਜਿਹੜੇ ਨੇ ਪੰਜਾਬ ਦੇ ਭਗਵੰਤ ਮਾਨ ਜੀ, ਉਹ ਉਹਨਾਂ ਦੀ ਤਾਰੀਫ ਕਰ ਚੁੱਕੇ ਸੀ। ਉਹ ਵੀ ਚਾਹੁੰਦੇ ਸੀ ਕਿ ਉਹ ਆ ਜਾਣ ਤੇ ਲੋਕ ਸਭਾ ਦੀ ਸੀਟ ਜਿੱਥੇ ਮਰਜ਼ੀ ਲੜ ਲੈਣ, ਉਹ ਵੀ ਦੇਣਾ ਚਾਹੁੰਦੇ ਸੀ।
ਠੀਕ ਹੈ ਅਮਰਜੀਤ ਜੀ, ਠੀਕ, ਸਮਾਂ ਮੇਰੇ ਕੋਲ ਘੱਟ ਹੈ ਤੇ ਜਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਹੈ ਕਿ ਨਵਜੋਤ ਸਿੱਧੂ ਤੇ ਉਹਨਾਂ ਦੀ ਧਰਮ ਪਤਨੀ, ਉਹਨਾਂ ਵੱਲੋਂ ਕੀਤੇ ਗਏ ਕੰਮ ਨੇ ਜਿਹੜੇ ਜੇ ਲੋਕਾਂ ਨੂੰ ਪਸੰਦ ਆਉਂਦੇ ਨੇ ਤਾਂ ਡੈਫੀਨੇਟਲੀ ਇੱਕ ਵਾਰ ਫੇਰ ਜਿਹੜਾ ਅੰਮ੍ਰਿਤਸਰ ਦਾ ਗੜ੍ਹ ਹੈ ਉਹ ਉਹਨਾਂ ਦੀ ਝੋਲੀ ਜ਼ਰੂਰ ਪਏਗਾ।
ਅਸਲੀ।
ਤੁਹਾਡਾ ਸਾਰਿਆਂ ਦਾ ਅੱਜ ਦੇ ਡਿਸਕਸ਼ਨ 'ਚ ਸ਼ਾਮਲ ਹੋਣ ਵਾਸਤੇ ਬਹੁਤ ਬਹੁਤ ਧੰਨਵਾਦ। ਗੱਲ ਪੰਜਾਬ ਦੀ 'ਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।